ਮੈਂ ਅੱਜ ਜਲੰਧਰ ਦੇ ਪਿੰਡ ਰਾਏਪੁਰ ਰਸੂਲਪੁਰ ਚ ਆਇਆ ਵਾਂ ਇੱਕ ਘਰ ਦੇ ਵਿੱਚ। ਇਹ ਘਰ ਹੈ Rozer Sandhu ਦਾ, ਨਵਦੀਪ ਸਿੰਘ ਸੰਧੂ ਦਾ। ਇਹ ਵੈਸੇ ਤਾਂ ਟਿਕਟੋਕ ਤੇ ਜਾਂ ਸੋਸ਼ਲ ਮੀਡੀਆ ਤੇ ਕਾਫੀ ਸਰਗਰਮ ਰਹਿੰਦੇ ਨੇ, ਰੋਸਟ ਕਰਦੇ ਨੇ ਲੋਕਾਂ ਨੂੰ, ਪਰ ਬੀਤੇ ਦਿਨੀ ਇਹਨਾਂ ਦੇ ਘਰ ਤੇ ਇੱਕ ਅਟੈਕ ਹੁੰਦਾ, ਜਿਸ ਤੋਂ ਬਾਅਦ ਇਹ ਜ਼ਿਆਦਾ ਸੁਰਖੀਆਂ ਦੇ ਵਿੱਚ ਆ ਜਾਂਦੇ ਨੇ। ਇਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਅਜਿਹੀ ਕਿਹੜੀ ਗੱਲ ਹੋ ਗਈ ਕਿ ਇਹਨਾਂ ਤੇ ਅਟੈਕ ਹੋਇਆ, ਕੀ ਕਾਰਨ ਅਜਿਹਾ ਸੀ ਅਟੈਕ ਹੋ ਗਿਆ ਹੈਂਡ Gre+nade ਦਾ। Rozer Sandhu ਜੀ, ਸਭ ਤੋਂ ਪਹਿਲਾਂ ਤੁਹਾਡਾ ਬਹੁਤ-ਬਹੁਤ ਸਵਾਗਤ ਹੈ।
ਸਤਿ ਸ਼੍ਰੀ ਅਕਾਲ ਜੀ।
ਸੰਧੂ ਸਾਹਿਬ, ਅਜਿਹੀ ਕਿਹੜੀ ਗੱਲ ਹੋ ਗਈ ਕਿ ਤੁਹਾਡੇ ਤੇ ਅਟੈਕ ਕੀਤਾ ਗਿਆ, ਉਹ ਵੀ ਹੈਂਡ Gre+nade ਦਾ, ਉਹ ਵੀ ਪਾਕਿਸਤਾਨ ਤੋਂ ਕਰਵਾਇਆ ਗਿਆ, ਜੋ ਹੁਣ ਤੱਕ ਜਾਂਚ 'ਚ ਸਾਹਮਣੇ ਆਇਆ?
ਜੀ ਸਰ, ਪਹਿਲਾਂ ਤਾਂ ਸਤਿ ਸ਼੍ਰੀ ਅਕਾਲ ਤੁਹਾਨੂੰ ਸਾਰਿਆਂ ਨੂੰ, ਤੁਸੀਂ ਆਏ, ਜੀ ਆਇਆਂ ਨੂੰ ਜੀ। ਤੇ ਸਰ, ਜਿੱਦਾਂ ਮੈਂ ਪਹਿਲਾਂ ਵੀ ਦੱਸਿਆ, ਇਹ ਮੁੱਦਾ ਰਿਲੀਜੀਅਸ ਸੀਗਾ।
ਜੀ।
ਸਾਡੇ ਗੁਰੂਆਂ ਪੀਰਾਂ ਨੂੰ ਗਾਲਾਂ ਕੱਢਦੇ ਸੀ। ਤੁਹਾਨੂੰ ਮੈਂ ਫੋਟੋਆਂ ਦਿਖਾਈਆਂ ਨੇ ਸਰ, ਤੁਸੀਂ ਦੇਖੀਏ ਨੇ ਉਹ ਫੋਟੋਆਂ ਕਿੱਦਾਂ ਦੀਆਂ ਨੇ।
ਜੀ। ਜੀ।
ਸੋ ਪਹਿਲੇ ਤਾਂ ਮੈਂ ਇਸ ਮੁੱਦੇ 'ਚ ਪੈਣਾ ਨਹੀਂ ਸੀ ਚਾਹੁੰਦਾ ਕਿ ਵੀ ਮੈਂ ਰੋਸਟਿੰਗ ਕਰਦਾ ਆਪਣਾ, ਠੀਕ ਹੈ, ਮੇਰਾ ਕੰਮ ਹੈ, ਹਰ ਬੰਦੇ ਦਾ ਇੱਕ ਕੰਮ ਹੁੰਦਾ ਹੈ ਨਾ।
ਜੀ।
ਸੋ ਮੇਰਾ ਵੀ ਕੰਮ ਹੈ ਜੀ। ਤੇ ਪਰ ਜਦੋਂ ਯਾਰਾਂ ਦੋਸਤਾਂ ਦੇ ਕੁਝ ਇੱਦਾਂ ਦੇ ਉਹ ਉਹਨਾਂ ਨੂੰ ਇੱਦਾਂ ਲੱਗਣ ਲੱਗ ਪਿਆ ਕਿ ਮੈਂ ਰੋਸਟਿੰਗ ਇੱਦਾਂ ਬੇਮਤਲਬ ਕਰ ਰਿਹਾ, ਬਈ ਇਸ ਮੁੱਦੇ 'ਚ ਮੈਂ ਕਿਉਂ ਨਹੀਂ ਬੋਲਦਾ। ਸ਼ਾਇਦ ਮੈਂ ਕੋਈ, ਮੈਨੂੰ ਤਾਂ ਤੁਸੀਂ ਇਹ ਦੱਸ, ਮੈਂ ਤੁਹਾਨੂੰ ਦੱਸਾਂ, ਮੈਨੂੰ ਲੋਕੀ ਕਹਿੰਦੇ ਮੁਸਲਮਾਨ ਆ।
ਅੱਛਾ।
ਮੇਰੇ 'ਤੇ ਇੱਦਾਂ ਵੀ ਲੋਕਾਂ ਨੇ ਇਲਜ਼ਾਮ ਲਾਏ ਕਿ ਵੀ ਤੂੰ ਮੁਸਲਮਾਨ ਆ, ਤੂੰ ਇਹ ਹੈ, ਤੂੰ ਉਹ ਹੈ, ਤੂੰ ਪਾਕਿਸਤਾਨੀ, ਤੂੰ ਗੱਦਾਰ ਆ ਕੌਮ ਦਾ, ਵੀ ਤੂੰ ਬੋਲਦਾ ਕਿਉਂ ਨਹੀਂ? ਤੇਰੇ ਕੋਲ ਅਗਰ ਸੋਸ਼ਲ ਮੀਡੀਆ ਇੱਕ ਤੇਰੇ ਕੋਲ ਇੱਕ ਉਹ ਦਿੱਤਾ ਗਿਆ, ਪਲੇਟਫਾਰਮ ਦਿੱਤਾ ਗਿਆ, ਤਾਂ ਤੂੰ ਉਹਨੂੰ ਯੂਜ਼ ਕਿਉਂ ਨਹੀਂ ਕਰਦਾ ਸਹੀ ਤਰੀਕੇ ਦੇ ਨਾਲ?
ਪਲੇਟਫਾਰਮ ਹੈ,
ਮੈਂ ਕਿਹਾ ਸਰ ਚਲੋ, ਜੇ ਅਗਰ ਮੇਰੇ ਕੀਤਿਆਂ ਇਹ ਅਗਰ ਇਹ ਚੀਜ਼ ਸੋਲਵ ਹੁੰਦੀ ਹੈ ਤਾਂ ਮੈਂ ਇਨਵੋਲਵ ਹੁੰਦਾ ਆ। ਤੇ ਸਰ ਮੈਂ ਇਨਵੋਲਵ ਹੋਇਆ, ਮੈਂ ਉਹਨਾਂ ਕੋਲ ਗਿਆ, ਉਹ ਕਿਉਂਕਿ ਬਾਰ-ਬਾਰ ਡਿਮਾਂਡ ਕਰਦੇ ਵੀ Rozer Sandhu ਆ ਕੇ ਕਹਿ ਦੇਵੇ ਤੇ ਮੈਂ ਜਿਹੜਾ ਨਾ ਇਹ ਮੁੱਦਾ ਅਸੀਂ ਬੰਦ ਕਰ ਦਿਆਂਗੇ, ਹੈ ਨਾ। ਜਦੋਂ ਅਸੀਂ ਗਏ ਸਰ, ਉਹਨਾਂ ਨਾਲ ਜਾ ਕੇ ਰਿਕੁਐਸਟ ਕੀਤੀ।
ਇਹ ਸਾਰਾ ਸੋਸ਼ਲ ਮੀਡੀਆ ਤੇ ਹੋਇਆ?
ਸੋਸ਼ਲ ਮੀਡੀਆ 'ਤੇ, ਟਿਕਟੋਕ 'ਤੇ ਸਰ ਹੁੰਦਾ ਪਿਆ ਸੀ, ਕਿਉਂਕਿ ਉੱਧਰੋਂ ਵੀਡੀਓਆਂ ਚੱਲਦੀਆਂ ਸੀ, ਇੱਧਰੋਂ ਕੁਝ ਸਾਡੇ ਇੱਦਾਂ ਦੇ ਇਹ ਵਿਚਾਰ ਵਾਲੇ ਬੰਦੇ ਵੀਡੀਓਆਂ ਪਾਉਂਦੇ ਸਨ, ਕੁਝ ਉੱਧਰੋਂ ਪਾਉਂਦੇ ਸਨ। ਅਤੇ ਇੱਕ ID ਸੀਗੀ, ਉਸ ID ਦਾ ਮੈਂ ਨਾਂ ਨਹੀਂ ਮੈਂਸ਼ਨ ਕਰੂੰਗਾ ਕਿ ਉਹ ਫੇਮਸ ਕਾਹਤੇ ਕਰਨਾ ਉਹਨੂੰ, ਹੈ ਨਾ, ਉਹ ਜ਼ਿਆਦਾ ਪ੍ਰਮੋਟ ਹੋਊਗੀ।
ਨਹੀਂ ਨਹੀਂ, ਕਿਸੇ ਨੂੰ।
ਉਸ ID ਨੇ, ਦੇਖੋ ਜੀ, ਉਹ ਮੁਸਲਮਾਨਾਂ ਦਾ ਵੀ ਜਿਹੜਾ ਰੋਸ਼ ਸੀਗਾ ਉਹ ਸਹੀ ਸੀ, ਕਿਉਂਕਿ ਉਹ ਉਸ ਬੰਨੇ ਰੁਕਦੇ ਹੀ ਨਹੀਂ ਸਨ। ਉਹ ਬੇਮਤਲਬ ਇਹ ਗੱਲ ਸ਼ੁਰੂ ਹੋਈ ਸੀ ਗਰੂਮਿੰਗ ਗੈਂਗ ਤੋਂ।
ਜੀ।
ਇਹ ਗਰੂਮਿੰਗ ਗੈਂਗ ਤੋਂ ਸ਼ੁਰੂ ਹੋਈ ਸੀ। ਉਸ ਬੰਦੇ ਨੇ ਇੱਕ ਵੀਡੀਓ ਪਾਈ ਵੀ ਇਹ ਗਰੂਮਿੰਗ ਗੈਂਗ ਕਰਦੇ ਆ, ਇਹ ਫਲਾਣਾ ਕਰਦੇ ਆ, ਢਮਕਾਣਾ ਕਰਦੇ ਆ, ਇਹ ਕੁੜੀਆਂ ਨੂੰ ਕਨਵਰਟ ਕਰਦੇ ਆ, ਸਿੱਖਾਂ ਦੀ ਕੁੜੀਆਂ ਨੂੰ ਕਨਵਰਟ ਕਰਦੇ। ਕੁਝ ਇੱਦਾਂ ਦੀਆਂ ਵੀਡੀਓਆਂ ਸੋਸ਼ਲ ਮੀਡੀਆ 'ਤੇ ਆਈਆਂ ਸਨ, ਜਿਹਦੀ ਵਜ੍ਹਾ ਨਾਲ ਉਹ ਕਹਿੰਦਾ ਮੈਂ ਵੀਡੀਓ ਪਾਈ। ਜਦੋਂ ਉਹਨੇ ਵੀਡੀਓ ਪਾਈ, ਫਿਰ ਇੱਧਰੋਂ ਦੀ ਇਹਨਾਂ ਦਾ ਵੀ ਇੱਕ ਬੰਦਾ ਸੀ ਜਰਮਨ ਰਹਿੰਦਾ, ਉਹਨੇ ਵੀ ਇਹ ਚਾਲੂ ਕਰਤਾ ਕੰਮ। ਉਹਨੇ ਵੀ ਕਿਹਾ ਵੀ ਸਿੱਖਾਂ ਦੀਆਂ ਧੀਆਂ ਭੈਣਾਂ ਇੱਦਾਂ ਆ, ਉਹਨਾਂ ਦੀਆਂ ਸਿੱਖਾਂ ਦੀਆਂ ਧੀਆਂ ਦੇ ਨਾਲ ਇਹ ਕਰੋ, ਧੀਆਂ ਦੇ ਨਾਲ ਉਹ ਕਰੋ। ਇਹ ਵੀਡੀਓ ਸਰ ਸਾਰਾ ਕੁਝ ਔਨਲਾਈਨ ਪਿਆ, ਚਾਹੀਦਾ ਹੋਊਗਾ ਮੈਂ ਤੁਹਾਨੂੰ ਦੇ ਦਾਂਗਾ। ਮੈਂ ਸਿਰਫ ਕਹਿ ਨਹੀਂ ਰਿਹਾ, ਮੈਂ ਤੁਹਾਨੂੰ ਦਾਂਗਾ, ਹੈ ਨਾ। ਸੋ ਜਦੋਂ ਇਹ ਉੱਥੋਂ ਮੁੱਦਾ ਚਾਲੂ ਹੋਇਆ, ਭਖਦੇ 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 ਥੋੜ੍ਹਾ ਥੋੜ੍ਹਾ ਤੰਜ ਇੱਕ ਦੂਜੇ ਨੂੰ ਕਰਨੇ, ਥੋੜ੍ਹਾ ਛਿੜਿਆ, ਫਿਰ ਠੰਡਾ ਹੋ ਗਿਆ, ਛਿੜਿਆ, ਫਿਰ ਠੰਡਾ ਹੋ ਗਿਆ। ਫਿਰ ਇੱਕ ਜਦੋਂ ਅਸੀਂ ਇਨਵੋਲਵ ਹੋਏ, ਫਿਰ ਜ਼ਿਆਦਾ ਛਿੜ ਗਿਆ, ਫਿਰ ਜ਼ਿਆਦਾ ਭਖ ਗਿਆ ਕੰਮ।
ਪਰ ਫਿਰ ਠੰਡਾ ਹੋ ਗਿਆ ਕੰਮ ਵੀ ਸਾਰਾ ਕੁਝ ਫਿਰ ਬਹਿ ਗਿਆ ਸੀ, ਫਿਰ ਬਹਿ ਗਿਆ, ਸਾਰਾ ਕੁਝ ਖਤਮ ਹੋ ਗਿਆ ਕਿ ਵੀ ਹੁਣ ਨਾ ਤੁਹਾਡੀ ਸਾਈਡੋਂ ਕੋਈ ਛੇੜੇ, ਨਾ ਸਾਡੀ ਸਾਈਡੋਂ।
ਠੰਡਾ ਹੋ
ਸਾਡਾ ਇਹਨਾਂ ਦੇ ਨਾਲ, ਮੁਸਲਮਾਨ ਗਰੁੱਪਾਂ ਦੇ ਨਾਲ ਇਹ ਹੋਇਆ ਸੀਗਾ ਜਿਹੜੇ ਟਿਕਟੋਕ ਦੇ ਉੱਤੇ ਨੇ ਕਿ ਵੀ ਠੀਕ ਹੈ, ਜਿਹੜੇ ਬੰਦੇ ਤੁਹਾਡੀ ਸਾਈਡੋਂ ਕਰਦੇ, ਤੁਸੀਂ ਰਿਪੋਰਟਾਂ ਮਾਰ ਕੇ ਉਹਨਾਂ ਨੂੰ ਬੈਨ ਕਰਾਓ।
ਜੀ,
ਜਿਹੜੇ ਸਾਡੀ ਸਾਈਡੋਂ ਕਰਦੇ, ਅਸੀਂ ਉਹਨਾਂ ਨੂੰ ਰਿਪੋਰਟਾਂ ਮਾਰ ਕੇ ਬਾਈਕਾਟ ਕਰਦੇ ਆ। ਅਸੀਂ ਵੀ ਕੀਤਾ ਸਰ, ਅਸੀਂ ਕੀਤਾ।
ਕਿਉਂਕਿ ਲੜਾਈ ਨਹੀਂ ਕਰਨੀ ਚਾਹੀਦੀ।
ਹਾਂਜੀ, ਅਸੀਂ ਇਹ ਫੈਸਲਾ ਕੀਤਾ। ਇਹ ਉਹਨਾਂ ਦੇ ਗਰੁੱਪ ਵਾਲੇ ਵੀ ਮੰਨ ਗਏ, ਠੀਕ ਹੈ ਜੀ। ਸਾਡੇ ਵਾਲਿਆਂ ਨੇ ਤੇ ਚਲੋ ਇਹ ਗੱਲ ਕੀਤੀ ਸੀ, ਅਸੀਂ ਕਰਨਾ ਵੀ ਚਾਲੂ ਕਰਤਾ, ਪਰ ਇਹਨਾਂ ਦੇ ਗਰੁੱਪ ਤੇ ਫਿਰ ਵੀ ਨਾ ਟਲੇ।
ਅੱਛਾ।
ਇਹ ਫਿਰ ਵੀ ਕਰਦੇ ਰਹੇ, ਇਹ ਹੁਣ ਵੀ ਕਰਦੇ ਰਹੇ। ਹੁਣ ਵੀ, ਅੱਜ ਵੀ ਮੈਂ ਤੁਹਾਨੂੰ ਸ਼ਰਤ ਲਾਉਂਦਾ, ਕਿਤੇ ਨਾ ਕਿਤੇ ਅੱਜ ਵੀ ਬਰੋਡ ਲੱਗੀ ਹੋਣੀ ਆ ਜਿੱਥੇ ਗੁਰੂਆਂ ਪੀਰਾਂ ਨੂੰ ਗਾਲਾਂ ਪੈ ਰਹੀਆਂ ਹੋਣੀਆਂ ਨੇ।
ਅੱਛਾ।
ਠੀਕ ਹੈ, ਸਾਡੀ ਸਾਈਡ ਦੇ ਬੰਦਿਆਂ ਨੂੰ ਅਸੀਂ ਬਾਈਕਾਟ ਕਰਤਾ, ਹੈ ਨਾ। ਕੁਝ ਆਪਣੀ ਸਾਈਡ ਦੇ ਗੱਦਾਰ ਜਾ ਕੇ ਉਹਨਾਂ ਨਾਲ ਮਿਲ ਗਏ, ਜਿਹੜੇ ਕੌਮੀ ਗੱਦਾਰ ਸੀ, ਜਿਨ੍ਹਾਂ ਦੀ ਵਜ੍ਹਾ ਦੇ ਨਾਲ ਸਿੱਖ ਕੌਮ ਵੀ ਟਾਰਗੇਟ ਹੋਈ, ਹੈ ਨਾ। ਸੋ ਇਹ ਸਭ ਕੁਝ ਹੋਇਆ, ਅਸੀਂ ਖੜੇ ਹੋਏ, ਆਪਣੀ ਕੌਮ ਲਈ ਆਵਾਜ਼ ਚੱਕੀ ਸਰ। ਇਹ ਮੈਂ ਕਿਸਮਤ ਵਾਲਾ ਕਿ ਚਲੋ ਵਾਹਿਗੁਰੂ ਸੱਚੇ ਪਾਤਸ਼ਾਹ ਨੇ ਮੇਰੇ ਤੇ ਇਹ ਜੋਬ ਲਾਈ, ਮੈਨੂੰ ਮੌਕਾ ਦਿੱਤਾ ਇਹ ਕੰਮ ਕਰਨ ਦਾ, ਜਿੰਨੀ ਕੁ ਮੇਰੀ ਔਕਾਤ ਸੀਗੀ। ਚਲੋ ਹੁਣ ਇਹ ਤੇ ਮੇਰੇ ਯਾਰ ਦੋਸਤ ਜਾਣਦੇ ਜਾਂ ਜਿਹੜੇ ਇਸ ਮੁੱਦੇ ਦੇ ਵਿੱਚ ਸ਼ੁਰੂ ਤੋਂ ਹੈਗੇ ਨੇ, ਉਹ ਜਾਣਦੇ ਨੇ ਕਿ ਮੈਂ ਕਿੰਨਾ ਕੁ ਖਰਾ ਉਤਰਿਆ ਆਪਣੀ ਚੀਜ਼ ਤੇ, ਕਿੰਨਾ ਕੁ ਨਹੀਂ ਉਤਰਿਆ। ਦੇਖੋ ਜੀ, ਇਹ ਅਟੈਕ ਸ਼ਟੈਕ ਦੇਖੋ ਕਿਹਨਾਂ ਤੇ ਨਹੀਂ ਹੋਏ? ਜਿਨ੍ਹਾਂ ਜਿਨ੍ਹਾਂ ਨੇ ਕੌਮ ਦੀ ਆਵਾਜ਼ ਚੱਕੀ, ਉਹ ਸਾਰਿਆਂ ਤੇ ਅਟੈਕ ਹੋਏ।
ਪਰ ਤੁਸੀਂ ਕੌਮ ਦੀ ਆਵਾਜ਼ ਚੱਕਦੇ, ਪਰ ਤੁਹਾਡੇ ਤੇ ਬਹੁਤ ਵੱਡੀ ਸਵਾਲੀਆ ਨਿਸ਼ਾਨ ਹੈ।
ਜੀ ਸਰ।
ਤੁਸੀਂ ਰੋਸਟ ਕਰਦੇ ਹੋ, ਗਾਲਾਂ ਕੱਢਦੇ ਹੋ, ਜਿਹੜੇ ਕਿ ਪੰਜਾਬ ਦੀ ਸੰਸਕ੍ਰਿਤੀ ਵਿੱਚ ਨਹੀਂ ਅਲਾਉਡ ਹੈਗੀਆਂ, ਖਾਸ ਕਰਕੇ ਸਿੱਖ ਸੰਸਕ੍ਰਿਤੀ 'ਚ।
ਸਰ ਕਿਉਂ ਸਰ, ਕਿਉਂ ਨਹੀਂ ਹੈਗੀਆਂ ਅਲਾਊਡ ਸਰ? ਅਸੀਂ ਗਾਲਾਂ ਹਰ ਘਰ ਪਰਿਵਾਰ 'ਚ ਗਾਲਾਂ ਕੱਢੀਆਂ ਜਾਂਦੀਆਂ।
ਤੁਸੀਂ ਕੀ ਕਿਹਾ? ਘਰ ਪਰਿਵਾਰ 'ਚ?
ਹਾਂਜੀ।
ਸੋਸ਼ਲ ਮੀਡੀਆ ਤੇ ਨਹੀਂ।
ਸਰ, ਸੋਸ਼ਲ ਮੀਡੀਆ ਤੇ ਵੀ ਲੋਕੀ ਗਾਲਾਂ ਕੱਢਦੇ ਹੀ ਆ ਸਰ। ਦੇਖੋ, ਮੈਂ ਤੇ ਇੱਕ ਮਾਮੂਲੀ ਜਿਹਾ ਟਿਕਟੋਕਰ ਆ, ਸੋਸ਼ਲ ਮੀਡੀਆ ਇਨਫਲੂਐਂਸਰ ਮਾਮੂਲੀ ਜਿਹਾ।
ਹਾਂਜੀ ਹਾਂਜੀ।
ਮੈਂ ਆਪਣੇ ਆਪ ਨੂੰ ਬਹੁਤ ਵੱਡਾ ਨਹੀਂ ਕਹਿੰਦਾ। ਮੇਰੇ ਤੋਂ ਬਹੁਤ ਕਈ ਗੁਣਾ ਜ਼ਿਆਦਾ ਵੱਡੇ ਵੱਡੇ ਤਕੜੇ ਤਕੜੇ ਰੋਸਟਰ ਬੈਠੇ ਨੇ, ਤਕੜੇ ਤਕੜੇ ਇਨਫਲੂਐਂਸਰ ਬੈਠੇ ਨੇ। ਮੈਂ ਤੇ ਇੱਕ ਬਹੁਤ ਮਾਮੂਲੀ ਜਿਹਾ ਇਨਫਲੂਐਂਸਰ ਆ ਸਰ, ਠੀਕ ਆ। ਚੱਕਰ ਇਹ ਹੈ ਸਰ, ਜਦੋਂ ਮੈਂ ਕਰਦਾ ਆ, ਮੈਨੂੰ ਮੇਰੇ ਤੱਕ ਅਪਰੋਚ ਹੋ ਜਾਂਦੀ ਹੈ। ਤੁਸੀਂ ਹੁਣ ਮੈਨੂੰ ਪੁੱਛੋਗੇ, ਮੈਂ ਤੁਹਾਨੂੰ ਇਹ ਤਾਂ ਨਹੀਂ ਕਿਹਾ ਮੈਨੂੰ ਇਹ ਸਵਾਲ ਪੁੱਛੋ, ਇਹ ਸਵਾਲ ਨਾ ਪੁੱਛੋ।
ਨਹੀਂ ਨਹੀਂ,
ਤੁਸੀਂ ਮੇਰੇ ਕੋਲ ਜਿਹੜੇ ਸਵਾਲ ਪੁੱਛ ਰਹੇ ਹੋ, ਮੈਂ ਤੁਹਾਨੂੰ ਔਨ the spot ਜਵਾਬ ਦਊਂਗਾ ਸਰ ਇਹਨਾਂ ਦਾ, ਹੈ ਨਾ ਸਰ। ਮੈਂ ਸਿਰਫ ਅਪਰੋਚ ਹੋ ਜਾਂਦੀ ਹੈ, ਲੋਕਾਂ ਤੱਕ ਅਪਰੋਚ ਨਹੀਂ ਹੁੰਦੀ ਸਰ। ਬਾਲੀਵੁੱਡ ਦੇ ਵਿੱਚ ਗਾਲਾਂ ਚੱਲਦੀਆਂ, ਠੀਕ ਹੈ।
ਨਹੀਂ ਕਿਉਂ ਨਹੀਂ, ਉਹਨਾਂ ਤੇ ਵੀ ਤਾਂ ਹੋਇਆ ਜਿਹੜਾ ਹੁਣ ਤੁਸੀਂ ਥੋੜੇ ਦਿਨ ਪਹਿਲਾਂ ਜਿਹੜਾ ਇੱਕ ਪ੍ਰੋਗਰਾਮ ਦੇ ਉੱਤੇ ਹੋਇਆ, ਉਹਨਾਂ ਤੇ FIR ਤੱਕ ਦਰਜ ਹੋ ਗਈ।
ਕਿਹਨਾਂ ਤੇ ਸਰ?
ਇਲਾਹਾਬਾਦੀ, ਰਣਵੀਰ ਇਲਾਹਾਬਾਦੀ।
ਸਰ ਉਹਦਾ ਮੈਨੂੰ ਨਹੀਂ ਪਤਾ ਸਰ।
ਦੇਖੋ, ਉਹਨਾਂ ਨੇ ਗਲਤ ਬੋਲਿਆ ਸੀ, ਉਹਨਾਂ ਤੇ FIR ਦਰਜ ਹੋਈ ਹੈ, ਸ਼ਾਇਦ ਅਸਾਮ ਦੇ ਵਿੱਚ ਹੋਈ ਹੈ। ਉਸ ਤੋਂ ਬਾਅਦ ਉਹਨਾਂ ਨੇ ਲੋਕਾਂ ਨੇ ਉਹਨਾਂ ਨੂੰ ਡਿਸਐਗਰੀ ਕੀਤਾ, ਪਸੰਦ ਨਹੀਂ ਕੀਤਾ।
ਜੀ ਸਰ।
ਸੋ ਕਹਿਣ ਦਾ ਮਤਲਬ ਤੁਸੀਂ ਸ਼ੁਰੂਆਤ ਫਿਰ ਮੈਂ ਇਹੀ ਕੀਤੀ ਨਾ, ਪਰਿਵਾਰ 'ਚ ਗਾਲਾਂ ਕੱਢੀਆਂ ਜਾ ਸਕਦੀਆਂ ਨੇ, ਸੋਸ਼ਲ ਮੀਡੀਆ ਤੇ ਗਾਲ ਕੱਢਦੇ ਆ ਜਦੋਂ ਪ੍ਰਭਾਵ ਆਉਣ ਵਾਲੀ ਜਨਰੇਸ਼ਨ ਤੇ ਗਲਤ ਪੈਂਦਾ, ਤੁਸੀਂ ਇਹ ਕਿਉਂ ਨਹੀਂ ਸੋਚਦੇ?
ਸਰ, ਮੈਂ ਤੁਹਾਡੀ ਗੱਲ ਬਿਲਕੁਲ, ਮੈਂ ਤੁਹਾਡੀ ਗੱਲ ਸੱਚ ਕਹਿੰਦਾ ਆ। ਹੁਣ ਚਲੋ ਮੇਰੀ ਗਾਲਾਂ ਦੇ ਨਾਲ ਪ੍ਰਭਾਵ ਪੈਂਦਾ, ਤੁਸੀਂ ਇਹ ਕਹਿੰਦੇ ਹੋ।
ਜੀ ਬਿਲਕੁਲ।
ਸਰ, ਅੱਜ YouTube ਦੇ ਉੱਤੇ ਤੁਸੀਂ ਹੁਣੇ ਪਾਓ ਸਟੈਪ ਸਿਸਟਰ ਪੋਰਨ, ਤੁਸੀਂ ਉੱਥੇ ਪਾਓ ਦੇਸੀ ਪੋਰਨ, ਤੁਸੀਂ ਇਦਾਂ ਦੀਆਂ ਵੈਬਸਾਈਟਾਂ 'ਤੇ ਨਾ ਪਾਓ ਸਰ, ਉੱਥੇ 1 ਕਰੋੜ ਤੋਂ ਜ਼ਿਆਦਾ ਵੀਡੀਓਆਂ ਆ ਜਾਣੀਆਂ।
ਜੀ ਜੀ ਜੀ। ਔਰ ਜੇ ਇੱਥੇ ਹੁਣ ਮੈਂ ਗੱਲ ਕਵਾਂ, ਜਿਵੇਂ ਪਿੰਡ 'ਚ ਕਹਿੰਦੇ ਜਿਹੜੇ ਪਿੰਡ ਜਾਣਾ ਨਹੀਂ ਉਸ ਪਿੰਡ ਦਾ ਰਸਤਾ ਕਿਉਂ ਪੁੱਛਣਾ, ਮੈਂ ਕਿਉਂ ਫੋਨ ਲੱਭਾਂਗਾ?
ਜੀ ਸਰ। ਸਰ ਫਿਰ ਤੁਸੀਂ ਗਾਲਾਂ ਕਿਉਂ ਸੁਣਦੇ ਹੋ ਸਰ? ਤੁਸੀਂ ਨਾ ਸੁਣੋ।
ਮੈਂ ਨਹੀਂ, ਦੇਖੋ ਮੈਂ ਇੱਕ ਨੁਮਾਇੰਦਾ ਪੱਤਰਕਾਰ ਹਾਂ, ਮੈਂ ਲੋਕਾਂ ਦੀ ਗੱਲ ਲਈ ਆਇਆ ਵਾਂ, ਮੈਂ ਇਸ ਤੋਂ ਪਹਿਲਾਂ ਨਹੀਂ ਤੁਹਾਡੇ ਕੋਲ ਆਇਆ।
ਜੀ ਜੀ, ਮੈਂ ਉਹੀ ਕਹਿ ਰਿਹਾ ਹੁਣ ਸਰ, ਮੈਂ ਤੁਹਾਡੀ ਗੱਲ ਬਿਲਕੁਲ, ਤੁਸੀਂ ਹੁਣ ਤੁਸੀਂ ਆਪਣੀ ਗੱਲ ਦਾ ਖੁਦ ਜਵਾਬ ਦੇ ਗਏ।
ਹਾਂ
ਤੁਸੀਂ ਪਹਿਲਾ ਸਵਾਲ ਕੀਤਾ ਵੀ ਤੁਸੀਂ ਦਿੰਦੇ ਆ ਤੇ ਲੋਕਾਂ ਤੇ ਪ੍ਰਭਾਵ ਪੈਂਦਾ।
ਜੀ।
ਦੂਜਾ ਜਦੋਂ ਮੈਂ ਸਵਾਲ ਕੀਤਾ, ਤੁਸੀਂ ਕਿਹਾ ਜਿਸ ਪਿੰਡ ਜਾਣਾ, ਫਿਰ ਭਾਜੀ ਉਹ ਪਿੰਡ ਜਾਂਦੇ ਕਿਉਂ ਨੇ ਗਾਲਾਂ ਵਾਲੇ ਪਿੰਡ?
ਹੂੰ।
ਫਿਰ ਉਹ ਗਾਲਾਂ ਵਾਲੇ ਪਿੰਡ ਵੀ ਨਾ, ਜੇ ਉਹ ਪੋਰਨੋਗ੍ਰਾਫੀ ਵਾਲੇ ਪਿੰਡ 'ਚ ਨਹੀਂ ਜਾਣਾ ਚਾਹੁੰਦੇ, ਜੇ ਉਹ ਗੰਦੀ ਵੀਡੀਓਆਂ ਵਾਲੇ ਪਿੰਡ 'ਚ ਨਹੀਂ ਜਾਣਾ ਚਾਹੁੰਦੇ, ਫਿਰ ਉਹ ਗਾਲਾਂ ਵਾਲੇ ਪਿੰਡ 'ਚ ਵੀ ਨਾ ਜਾਓ।
ਮੈਂ
ਸਰ ਇੱਕ ਬਟਨ ਹੁੰਦਾ ਉੱਥੇ, ਇੱਕ ਬਟਨ ਹੁੰਦਾ, ਜਦੋਂ ਜਿੱਦਾਂ ਤੁਹਾਡੇ ਵੀਡੀਓ ਆਈ, ਤੁਹਾਡੇ ਕੋਲ ਵੀਡੀਓ ਆਈ ਇੱਕ, ਤੁਹਾਡੇ ਕੋਲ ਇੱਕ ਬਟਨ ਹੈ ਸਰ, ਤੁਸੀਂ ਬਲੌਕ ਕਰ ਸਕਦੇ ਹੋ ਉਸ ਬੰਦੇ ਨੂੰ।
ਜੀ। ਐਲਗੋਰਿਦਮ ਜਿਹਨੂੰ ਕਹਿੰਦੇ। ਹਾਂਜੀ ਬਿਲਕੁਲ।
ਜੇ ਤੁਸੀਂ ਉਸ ਬੰਦੇ ਨੂੰ ਬਲੌਕ ਕਰ ਦਿੰਦੇ ਹੋ, ਤੁਹਾਡੇ ਕੋਲ ਦੁਬਾਰਾ ਮੁੜ ਕੇ ਵੀਡੀਓ ਨਹੀਂ ਆਉਣੀ। ਤੁਹਾਡੇ ਕੋਲ ਵੀਡੀਓ ਸਿਰਫ For You 'ਤੇ ਉਹੀ ਆਊਗੀ ਜਿਹਦੇ ਵਿੱਚ ਤੁਹਾਡਾ ਇੰਟਰਸਟ ਆਊਗਾ।
ਜਿੱਥੇ ਕੁਝ ਸੈਕਿੰਡ ਰੁਕ ਜਾਵਾਂਗੇ।
ਹਾਂਜੀ, ਜਿਹਦੇ ਉੱਤੇ ਅਸੀਂ ਕੁਝ ਸੈਕਿੰਡ ਰੋਕ ਕੇ ਵੀਡੀਓ ਦੇਖੀ, ਉਹ For You 'ਤੇ ਚਲੀ ਗਈ। ਉਹਨਾਂ ਨੂੰ ਪਤਾ ਲੱਗ ਗਿਆ ਵੀ ਤੁਸੀਂ ਇਹ ਵੀਡੀਓਆਂ ਦੇਖਣਾ ਪਸੰਦ ਕਰਦੇ ਆ। ਫਿਰ ਬਾਅਦ 'ਚ ਤੁਹਾਨੂੰ ਉਹਨਾਂ ਨੇ ਉਹਦੇ ਰਿਲੇਟਡ ਤੁਹਾਨੂੰ ਵੀਡੀਓਆਂ ਭੇਜੀ ਜਾਣੀਆਂ। ਸਰ ਜਿੱਦਾਂ ਤੁਸੀਂ ਹੁਣੇ ਕਿਹਾ ਕਿ ਵੀ ਜਿਸ ਪਿੰਡ ਜਾਣਾ ਹੀ ਨਹੀਂ ਉਹਦਾ ਪਤਾ ਕਿਉਂ ਲੈਣਾ, ਹੁਣ ਤੁਸੀਂ ਪੋਰਨੋਗ੍ਰਾਫੀ ਨਹੀਂ ਦੇਖਣਾ ਚਾਹੁੰਦੇ, ਨਾ ਦੇਖੋ ਸਰ।
ਬਿਲਕੁਲ।
ਸਰ ਵੈਰੀ ਗੁੱਡ ਆ, ਨਹੀਂ ਦੇਖਣੀ ਚਾਹੀਦੀ, ਹੈ ਨਾ, ਨਹੀਂ ਦੇਖਣੀ ਚਾਹੀਦੀ, ਬੰਦ ਕਰਵਾਉਣੀ ਚਾਹੀਦੀ।
ਹਾਂ,
ਮੈਂ ਤਾਂ ਕਹਿੰਦਾ ਜੇ ਕਰ ਸਕਦੇ ਹੋ ਬੰਦ ਕਰੋ। ਪਰ ਅਗਰ ਦੇਖਿਆ ਜਾਏ ਪੋਰਨੋਗ੍ਰਾਫੀ ਵਾਲਿਆਂ ਦੇ ਤਰੀਕੇ ਦੇ, ਉਹ ਇਹ ਗੱਲ ਕਹਿੰਦੇ ਆ ਵੀ ਇਹ is good, ਇਹ ਗੁੱਡ ਇੱਦਾਂ ਆ ਵੀ ਜਿਹੜੀ ਫਰਸਟ੍ਰੇਸ਼ਨ ਹੁੰਦੀ ਹੈ, ਇੱਕ ਨੈਚੁਰਲ ਕੈਮੀਕਲਸ ਬੈਲੈਂਸ ਹੁੰਦਾ ਆ ਸਰੀਰ ਬਾਡੀ ਦੇ ਵਿੱਚ, ਜਿਹਨੂੰ ਮੈਸਟਰਬੇਟਿੰਗ ਕਹਿੰਦੇ ਆ, ਜੋ ਕਿ ਡਾਕਟਰ ਵੀ ਕਹਿੰਦੇ ਕਿ you have to do it.
ਨਹੀਂ, ਸੰਭੋਗ ਕਰਨਾ ਇੱਕ ਠੀਕ ਹੈ, ਕੁਦਰਤੀ ਪ੍ਰਕਿਰਤੀ ਹੈ, ਪਰ ਉਹਨੂੰ
But ਕੁਝ ਕੁਝ ਲੋਕੀ ਨਹੀਂ ਕਰ ਸਕਦੇ, ਕੁਝ ਲੋਕੀ ਸਿੰਗਲ ਨੇ, ਕੁਝ ਲੋਕਾਂ 'ਚ ਇੰਨਾ ਕੌਨਫੀਡੈਂਟ ਨਹੀਂ ਹੈਗਾ ਕਿ ਵੀ ਉਹ ਦੂਜੀ ਕੁੜੀ ਦੇ ਨਾਲ ਜਾਂ ਕੁਝ ਇੱਦਾਂ ਕਰਨ। ਹੁਣ ਇੱਥੇ ਅਸੀਂ ਇਸ ਮੁਲਕ ਦੇ ਵਿੱਚ ਵੀ ਇਹ ਚੀਜ਼ਾਂ ਦੇ ਉੱਤੇ ਬਹੁਤ ਪਾਬੰਦੀ ਲਾਈ ਗਈ ਆ, ਲਾ ਗਈ ਹੈ ਪਾਬੰਦੀ ਸਰ।
ਜੀ ਬਿਲਕੁਲ।
ਪਰ ਤੁਸੀਂ ਪਾਰਕਾਂ 'ਚ ਜਾਓ, ਤੁਸੀਂ ਦੇਖੋ ਅੱਜ ਕੱਲ੍ਹ ਕਿੰਨੇ ਸਕੈਂਡਲ ਵਾਇਰਲ ਹੁੰਦੇ ਨੇ। ਇੱਕ ਥੋੜ੍ਹੇ ਦਿਨ ਪਹਿਲਾਂ ਵੀ ਹੋਏ ਸੀ ਸਰ, ਬੁਰਾ ਨਾ ਮੰਨਿਓ, ਇਹ ਗੋਪੀ ਕਿਆ ਕਰ ਰਹੀ ਹੋ, ਹੋਇਆ ਸੀ ਨਾ ਸਕੈਂਡਲ ਵਾਇਰਲ, ਉਹ ਵੀ ਵਾਇਰਲ ਹੋਇਆ ਸੀ। ਇੱਦਾਂ ਦੇ ਕਈ ਸਕੈਂਡਲ ਮੈਂ ਤੁਹਾਨੂੰ ਗਿਣਾ ਸਕਦਾ ਸਰ ਕਿ ਜਿਹੜੇ ਹੋਏ ਸੀ ਵਾਇਰਲ, ਹੈ ਨਾ, ਉਹਨਾਂ ਨੂੰ ਤੁਸੀਂ ਇੰਗਲੈਂਡ ਭੇਜ ਦਿੰਦੇ ਹੋ।
ਅੱਛਾ, ਅਸੀਂ ਕਾਹਦੇ ਭੇਜਣ ਵਾਲੇ ਜਦੋਂ ਉਹ ਗਲਤ ਕਰਨਗੇ ਇੱਥੇ ਲੋਕ ਆ ਕੇ, ਉਹ ਜਦੋਂ ਦੇਖੋ ਮਾਨ ਸਿੰਘ ਅਕਾਲੀ ਸ਼ਾਇਦ ਉਹ ਜਾਂ ਕੁਝ ਹੋਰ ਨਿਹੰਗ ਸਿੰਘ ਜਥੇਬੰਦੀਆਂ ਆਈਆਂ, ਉਹਨਾਂ ਨੇ ਭੇਜ ਦਿੱਤਾ, ਠੀਕ ਹੈ, ਗਲਤ ਕੀਤਾ ਭੁਗਤਣਗੇ ਆਪੇ ਜਿਹੜਾ ਕਰੇਗਾ।
ਜੀ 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 ਸਰ,
ਪਰ ਮੇਰਾ ਸਵਾਲ Rozer Sandhu ਨਾਲ ਹੈ, ਨਵਦੀਪ ਸਿੰਘ ਸੰਧੂ ਨਾਲ ਹੈ।
ਜੀ ਸਰ, ਜੀ ਸਰ,
Rozer Sandhu ਬਾਅਦ ਚੋਂ, ਨਵਦੀਪ ਸਿੰਘ ਸੰਧੂ ਇੱਕ ਸਿੱਖ ਪਰਿਵਾਰ ਤੋਂ, ਤੁਸੀਂ Rozer Sandhu ਨੂੰ ਹੀ ਕਿਉਂ ਚੂਜ਼ ਕੀਤਾ ਗਿਆ ਉਸ ਵਿੱਚ ਮਾਮਲੇ 'ਚ?
ਜੀ ਸਰ, ਜੀ
ਕਿਉਂਕਿ ਪਤਾ Rozer Sandhu ਬੋਲਦਾ, Rozer Sandhu ਨੇ ਗਾਲਾਂ ਕੱਢ ਲੈਣੀਆਂ, ਫਿਰ ਇਹ ਕਿਉਂ ਚੀਜ਼ ਤੁਸੀਂ ਆ ਰਹੇ?
ਸਰ। ਦੇਖੋ ਹੁਣ ਮੈਨੂੰ ਇੱਕ ਗੱਲ ਦੱਸੋ ਸਰ, ਜਦੋਂ ਤੁਸੀਂ ਚਿੱਕੜ ਆ, ਹੁਣ ਆਹ ਛੱਪੜੀ ਆ, ਉਹਦੇ 'ਚ ਜਦੋਂ ਗੰਦ ਭਰ ਜੂਗਾ, ਤੁਹਾਨੂੰ ਉਹਦੇ ਵਿੱਚ ਵੜਨਾ ਪੈਣਾ ਨਾ, ਚਿੱਕੜ 'ਚ ਵੜਨਾ ਪੈਂਦਾ ਹੈ।
ਜੀ
ਤੁਸੀਂ ਦੇਖਿਆ ਕਈ ਵਾਰੀ ਬੰਦੇ ਗਟਰ ਸਾਫ਼ ਕਰਨ ਆਉਂਦੇ ਆ, ਪਰ ਉਹ ਗਟਰ ਤਾਂ ਹੀ ਜੇ ਉਹਦੇ 'ਚ ਡੱਕਾ ਲੱਗਾ ਹੋਏ ਨਾ ਥੱਲੇ, ਥੱਲੇ ਜਦੋਂ ਮੇਨ ਡੱਕਾ ਲੱਗਾ ਏ, ਉਹਦੇ ਵਿੱਚ ਉਹ ਵੜਨਾ ਪੈਂਦਾ ਉਸ ਡੱਕੇ ਨੂੰ ਸਾਫ਼ ਕਰਨ ਲਈ।
ਜੀ। ਹੂੰ। ਜੀ ਜੀ।
ਹੁਣ ਜਦੋਂ ਉਹ ਗੰਦ 'ਚ ਵੜੂਗਾ, ਗੰਦ ਵਿੱਚ ਵੜੂਗਾ ਤੇ ਗੰਦ 'ਤੇ ਲੱਗੂਗਾ ਨਾ ਸਰ, ਹੈ ਨਾ।
ਹੂੰ। ਜੀ।
ਜਦੋਂ ਕੁਝ ਚੀਜ਼ਾਂ ਇੱਦਾਂ ਦੀਆਂ ਸਰ, ਜਦੋਂ ਸਾਡੇ ਗੁਰੂਆਂ ਪੀਰਾਂ ਨੂੰ ਬਾਰ-ਬਾਰ ਗਾਲਾਂ, ਸਾਡੀਆਂ ਧੀਆਂ ਭੈਣਾਂ ਦੇ ਨਾਲ ਬਲਾਤਕਾਰ ਕਰਨ ਦੇ, ਸਿੱਖਾਂ ਦੀਆਂ ਧੀਆਂ ਭੈਣਾਂ ਦੇ ਨਾਲ ਬਲਾਤਕਾਰ ਕਰਨ ਦੇ ਇਹ ਗੱਲਾਂ ਕੀਤੀਆਂ ਜਾਣ ਰੋਜ਼ 20-20 ਘੰਟੇ, 25-25 ਘੰਟੇ।
ਮੈਨੂੰ ਜੋ ਲੱਗਦਾ ਨਾ, ਉਹ ਗੱਲਾਂ ਜਿਹੜੀਆਂ ਹੋ ਰਹੀਆਂ ਸਿਰਫ ਪੈਸਾ ਕਮਾਉਣ ਲਈ ਤੇ ਸੋਸ਼ਲ ਮੀਡੀਆ ਤੇ ਹੋ ਰਹੀਆਂ।
ਸਰ, ਉਹ ਜਿਸ ਲਈ ਵੀ ਹੋ ਰਹੀਆਂ ਨੇ, ਉਹ ਭਾਵੇਂ ਪੈਸੇ ਕਮਾਉਣ ਲਈ ਹੋ ਰਹੀਆਂ, ਹੋ ਤੇ ਰਹੀਆਂ ਸਰ। ਜੇ ਅਗਰ ਗੁਰੂਆਂ ਪੀਰਾਂ ਨੂੰ ਗਾਲਾਂ ਕੱਢੀਆਂ ਜਾ ਰਹੀਆਂ ਹੈ, ਚਾਹੇ ਉਹ ਪੈਸਾ ਕਮਾਉਣ ਲਈ ਕੀਤਾ ਜਾ ਰਿਹਾ, ਚਾਹੇ ਫੇਮ ਲਈ ਕੀਤਾ ਜਾ ਰਿਹਾ, ਹੋ ਤੇ ਰਹੀਆਂ ਸਰ।
ਜੀ।
ਹੋ ਰਹੀਆਂ ਨਾ। ਹੁਣ ਉਹ ਗੰਦਗੀ ਜਿਹੜੀ ਵਿੱਚ ਪੈ ਰਹੀ ਆ ਉਸ ਨਾਲੇ ਦੇ ਵਿੱਚ, ਉਸ ਗਟਰ ਦੇ ਵਿੱਚ ਜਿਹੜੀ ਗੰਦਗੀ, ਡੱਕਾ ਭਰੀ ਜਾਂਦਾ ਪਿਆ ਆ, ਗੰਦ ਭਰੀ ਜਾ ਰਿਹਾ, ਭਰ ਤੇ ਰਿਹਾ ਨਾ ਸਰ। ਉਹ ਕਿਸੇ ਨੂੰ ਤੇ ਸਾਫ਼ ਕਰਨਾ ਪੈਣਾ।
ਪਰ ਕਿਸੇ ਨੂੰ ਸਾਫ਼ ਕਰਨਾ, Rozer Sandhu ਦਾ ਕੀ ਪਰਿਵਾਰ ਹੈ ਕੋਈ?
ਸਰ, ਮੇਰੇ ਹੈ ਪਰਿਵਾਰ ਸਰ।
ਹੈ ਨਾ? ਤੇ ਅੱਜ ਤੁਹਾਡੇ ਤੇ ਅਟੈਕ ਹੋ ਰਿਹਾ, ਕੱਲ ਨੂੰ ਕੁਝ ਨੁਕਸਾਨ ਨਹੀਂ ਹੋ ਸਕਦਾ ਤੁਹਾਨੂੰ?
ਸਰ, ਕੋਈ ਗੱਲ ਨਹੀਂ, ਬਾਬਾ ਨਾਨਕ ਬੈਠਾ ਕਿ ਅੱਗੇ ਨਹੀਂ ਮਰੇ ਬੰਦੇ, ਅੱਗੇ ਨਹੀਂ ਸ਼ਹੀਦ ਹੋਏ ਬੰਦੇ? ਇਹ ਸ਼ਹੀਦਾਂ ਦੀ ਕੌਮ ਚੋਂ ਹੀ ਨਿਕਲੇ ਆ ਜੀ ਸਰ। ਆਹ ਵੇਖੋ, ਸ਼ਹੀਦਾਂ ਦੀ ਫੋਟੋ ਲਾਈ ਲਾ ਬੈਠੇ ਆ। ਇਹ ਇਹਨਾਂ ਦਾ ਕੀ ਕਸੂਰ ਸੀ? ਆਪਣੀ ਕੌਮ ਲਈ ਲੜੇ ਸੀ। ਤੇ ਅੱਜ ਤੱਕ ਇਹਨਾਂ ਨੂੰ ਆਤੰਕਵਾਦੀ ਕਿਹਾ ਜਾਂਦਾ ਇਸ ਮੁਲਕ ਦੇ ਵਿੱਚ। ਅੱਜ ਤੱਕ ਇਹਨਾਂ ਨੂੰ ਸ਼ਹੀਦ ਨਹੀਂ, ਅਸੀਂ ਸ਼ਹੀਦ ਮੰਨਦੇ ਆ, ਪਰ ਇਹਨਾਂ ਨੂੰ ਅੱਜ ਵੀ ਸ਼ਹੀਦੀ ਦਾ ਉਹ ਦਿੱਤਾ ਨਹੀਂ ਗਿਆ। ਜੇ ਇਹ ਵੀ ਪਿੱਛੇ ਹਟ ਜਾਂਦੇ, ਜੇ ਅਗਰ ਉਹ ਸਾਰੇ ਸ਼ਹੀਦ ਜਿਹੜੇ ਅੱਜ ਤੱਕ ਮਰੇ ਨੇ, ਜੇ ਉਹ ਇਹ ਡਰ ਤੋਂ ਹਟ ਜਾਂਦੇ ਕਿ ਵੀ ਆਪਾਂ ਮਰ ਸਕਦੇ ਹਾਂ, ਅਟੈਕ ਹੋ ਸਕਦੇ, ਕਿਹਦੇ ਤੇ ਅਟੈਕ ਨਹੀਂ ਹੋਏ ਸਰ?
ਫਿਰ Rozer Sandhu ਨੂੰ ਕੋਈ ਹੋਰ ਪਲੇਟਫਾਰਮ ਚੱਕ ਲੈਣਾ ਚਾਹੀਦਾ, ਜ਼ਰੂਰੀ ਸੋਸ਼ਲ ਮੀਡੀਆ ਤੇ ਆ ਕੇ ਗਾਲਾਂ ਕੱਢਣਾ ਹੀ
ਸਰ, ਅਸੀਂ ਗਾਲਾਂ ਨਹੀਂ ਕੱਢਦੇ ਸਰ, ਤੁਸੀਂ ਇਹ ਗਾਲਾਂ ਕਹਿੰਦੇ ਆ, ਤੁਸੀਂ ਇਹਨੂੰ ਗਾਲਾਂ ਕਹਿੰਦੇ ਹੋ। ਇਹ ਦਵਾਈ ਹੈ ਸਰ ਉਹਨਾਂ ਦੇ ਲਈ, ਇਹ ਉਹਨਾਂ ਲੋਕਾਂ ਦੇ ਲਈ ਦਵਾਈ ਆ ਜਿਹੜੇ ਲੋਕ ਸਾਡੇ ਧੀਆਂ ਭੈਣਾਂ ਨੂੰ ਰੇਪ ਕਰਨ ਦੀ ਗੱਲਾਂ ਕਰਨਗੇ, ਜਿਹੜੇ ਸਿੱਖਾਂ ਦੀਆਂ, ਹਿੰਦੂਆਂ ਦੀ ਧੀਆਂ ਭੈਣਾਂ ਨੂੰ ਬਲਾਤਕਾਰ ਕਰਨ ਦੀਆਂ ਗੱਲਾਂ ਕਰਨਗੇ। ਸਰ, ਉਹਨਾਂ ਨੂੰ ਗਾਲਾਂ ਨਹੀਂ ਹੈ ਇਹ ਉਹਨਾਂ ਦੇ ਲਈ, ਇਹ ਉਹਨਾਂ ਦਾ ਕਿਉਰ ਆ, ਉਹਨਾਂ ਦੇ ਲਈ ਮੈਡੀਸਿਨ ਆ ਇਹ। ਕਿਉਂਕਿ ਆਪਾਂ ਹੁਣ ਜੇ ਫਿਜ਼ੀਕਲ ਹੋਏ ਨਾ ਸਰ, ਤੁਸੀਂ ਇੱਥੇ ਮੈਨੂੰ ਗਾਲ ਕੱਢੋ, ਮੈਂ ਤੁਹਾਨੂੰ ਕੱਢਾਂ, ਤੁਸੀਂ ਆਪਸ 'ਚ ਆਪਾਂ ਇੱਕ ਦੂਜੇ ਨੂੰ ਨਿਪਟਾਰਾ ਕਰ ਲਾਂਗੇ, ਜਿੱਦਾਂ ਵੀ ਕਰੀਏ, ਠੀਕ ਹੈ ਸਰ। ਇੱਕ ਬੰਦਾ ਬੈਠਾ ਦੂਜੇ ਮੁਲਕ, ਪਤਾ ਨਹੀਂ ਕਿਹੜੇ ਮੁਲਕ ਬੈਠਾ, ਇੱਕ ਆਈਡੀ ਬਣਾਈ ਹੈ, ਹੁਣ ਉਹਦੇ ਤੱਕ ਸਾਡੀ ਅਪਰੋਚ ਨਹੀਂ ਗੀ ਹੈਗੀ। ਸਾਡੀ ਅਪਰੋਚ ਇਹ ਹੈ, ਉਹ ਸਾਨੂੰ ਗਾਲਾਂ ਕੱਢਦਾ, ਫਿਰ ਉਹਨੂੰ ਉਹਦੇ ਨਾਲੋਂ ਗੰਦਾ ਹੋ ਕੇ ਦੱਸੋ, ਠੀਕ ਹੈ, ਉਸ ਗੰਦਗੀ 'ਚ ਉਤਰ ਕੇ ਦੱਸੋ ਵੀ ਇਦਾਂ ਫਿਰ ਜੇ ਤੂੰ ਹੈ ਤੇ ਫਿਰ ਚੱਲ ਆ, ਫਿਰ ਅਸੀਂ ਵੀ ਆ, ਆ ਜਾ।
ਕੀ Rozer Sandhu ਫਿਰ ਕਿਤੇ ਸੋਸ਼ਲ ਮੀਡੀਆ ਤੇ ਸਭ ਕੁਝ ਕਰ ਰਿਹਾ, ਪੈਸੇ ਕਰਕੇ ਤਾਂ ਨਹੀਂ ਕਰਕੇ?
ਸਰ, ਪੈਸੇ ਦਾ, ਸਰ, ਮੈਂ ਬਹੁਤ ਗਰੀਬ ਪਰਿਵਾਰ 'ਚ ਪੈਦਾ ਹੋਇਆ। ਮੇਰੀ ਆ ਥੋੜੇ ਦਿਨ ਪਹਿਲਾਂ, ਕੱਲ ਪਰਸੋਂ ਮੈਂ ਇੱਕ ਵੀਡੀਓ ਚਾੜੀ ਹੈ, ਠੀਕ ਹੈ, ਤੁਹਾਨੂੰ ਭੇਜ ਵੀ ਦੂੰਗਾ। ਝੁੱਗੀ ਚੋਪੜੀਆਂ 'ਚ ਮੈਂ ਰਿਹਾ, ਠੀਕ ਹੈ, ਮੈਂ ਉੱਠਿਆ ਸਰ। ਮੈਂ ਇੰਗਲੈਂਡ ਦੇ ਵਿੱਚ, ਮੈਂ ਇੰਗਲੈਂਡ ਦਾ ਰਹਿਣ ਵਾਲਾ ਆ, ਇੰਗਲੈਂਡ ਦੇ ਮੇਰੇ ਕੋਲ ਪੀਆਰ ਆ, ਉੱਥੇ ਦਾ ਰਹਿਣ ਵਾਲਾ ਰਿਹਾਇਸ਼ੀ ਆ। ਮੈਂ ਜੇ ਕੰਮ ਵੀ ਨਾ ਨਾ ਕਰਾਂ ਸਰ, ਮੈਂ ਜੇ ਕੰਮ ਵੀ ਨਾ ਕਰਾਂ, ਮੈਨੂੰ ਜੌਬ ਸੀਕਰ ਅਲਾਊਂਸ ਤੇ ਯੂਨੀਵਰਸਲ ਕ੍ਰੈਡਿਟ ਹੀ ਇੰਨਾ ਮਿਲ ਜੂਗਾ ਕਿ ਮੈਨੂੰ ਕੰਮ ਕਰਨ ਦੀ ਲੋੜ ਹੀ ਨਹੀਂ ਗੀ ਹੈਗੀ, ਜੇ ਪੈਸੇ ਹੀ ਕਮਾਣੇ ਹੋਣ ਤੇ। ਸਮਝਦੇ ਹੋ? ਮੈਂ ਬਿਲਡਿੰਗ ਕੰਟਰੈਕਟਰ ਰਿਹਾ ਵਾਂ ਉੱਥੇ, ਠੀਕ ਹੈ, ਬਿਲਡਿੰਗ ਕੰਟਰੈਕਟਰ ਰਿਹਾ ਤੇ ਬਾਬੇ ਨਾਨਕ ਦੀ ਚਲੋ ਕਿਰਪਾ ਸੀ, ਮਿਹਨਤ ਕੀਤੀ, 20-22 ਸਾਲ ਆਪਾਂ ਇੰਗਲੈਂਡ 'ਚ ਰਹੇ ਹਾਂ ਕਿ ਬਦੋਂ ਕਿਹੜਾ ਸੋਸ਼ਲ ਮੀਡੀਆ ਇਨਫਲੂਐਂਸਰ ਸੀ ਅਸੀਂ, ਹੈ ਨਾ?
ਉਦੋਂ ਕਿਹੜਾ ਸੋਸ਼ਲ ਮੀਡੀਆ ਇਨਫਲੂਐਂਸਰ, ਉਦੋਂ ਵੀ ਤਾਂ ਰੋਜ਼ੀ ਰੋਟੀ ਚੱਲਦੀ ਸੀ। ਜਿਹੜੇ ਨਾਨਕ, ਬਾਬੇ ਨਾਨਕ ਨੇ ਸਾਨੂੰ ਇੱਥੇ ਭੇਜਿਆ ਆ, ਉਹਨੇ ਰਿਜ਼ਕ ਸਾਰਿਆਂ ਦਾ ਲਿਖ ਕੇ ਭੇਜਿਆ।
ਜੀ।
ਠੀਕ ਹੈ, ਤੁਹਾਡਾ ਵੀ ਲਿਖ ਕੇ ਭੇਜਿਆ। ਕਿ ਸਾਰੇ ਸੋਸ਼ਲ ਮੀਡੀਆ ਕਰਕੇ ਹੀ ਰੋਟੀ ਕਮਾਉਂਦੇ ਨੇ? ਨਹੀਂ।
ਨਹੀਂ, ਗੱਲ ਇਹੀ ਹੈ ਨਾ ਕਿ ਆਪਾਂ ਉਹ ਚੀਜ਼ਾਂ ਪਹੁੰਚਾਉਂਦੇ ਹਾਂ, ਅਸ਼ਲੀਲਤਾ ਫੈਲਦੀ ਹੈ, ਨੁਕਸਾਨ ਹੁੰਦਾ ਹੈ।
ਸਰ, ਅਸ਼ਲੀਲਤਾ, ਹੁਣ ਅਸ਼ਲੀਲਤਾ ਦੀ ਤਾਂ ਗੱਲ ਕਰੋ, ਦੇਖੋ ਮੈਂ ਉਸ ਜਿੱਦਾਂ ਤੁਹਾਡੀ ਮੁਹਿੰਮ ਹੈ ਨਾ ਸਰ ਅਸ਼ਲੀਲਤਾ, ਮੇਰੀ ਵੀ ਉਹੀ ਮੁਹਿੰਮ ਹੈ।
ਜਨਰੇਸ਼ਨ ਦਾ। ਬਿਲਕੁਲ।
ਅਸ਼ਲੀਲਤਾ ਖਤਮ ਕਰਨ ਦੀ ਮੁਹਿੰਮ ਹੈ। ਤੁਸੀਂ ਮੇਰੀ ਵੀਡੀਓਆਂ ਦੇਖੀਆਂ ਨਹੀਂ ਚੱਜ ਨਾਲ ਹਾਲੇ ਤੱਕ।
ਹਾਂ,
ਮੇਰੀ ਵੀਡੀਓ ਨੂੰ ਚੱਜ ਨਾਲ ਦੇਖੋ।
ਨਹੀਂ, ਮੈਂ ਸ਼ਾਇਦ ਨਹੀਂ, ਮੈਂ ਸਹੀ ਨਹੀਂ ਦੇਖਿਆ ਹੋਇਆ।
ਹਾਂਜੀ, ਮੈਂ ਤੁਹਾਨੂੰ ਵੀਡੀਓਆਂ ਦਿਖਾਊਂਗਾ ਆਪਣੀ ਸਰ, ਜਿਹੜੀਆਂ ਕੁੜੀਆਂ
ਹਾਂ, ਮੈਂ ਇਹੀ ਆਣਾ ਸੀ। ਹੁਣ ਦੇਖੋ, ਤੁਸੀਂ ਕਰਦੇ ਪਏ ਹੋ, ਦੇਖੋ ਵੈਸੇ ਤਾਂ ਮੁੰਡੇ ਲਈ ਵੀ ਗਾਲ ਕੱਢਣਾ ਗਲਤ ਹੈ, ਮੈਂ ਕੁੜੀ ਮੁੰਡੇ ਦਾ ਕਿਉਂ ਇੱਥੇ ਰੱਖਾਂ, ਪਰ ਕੁੜੀਆਂ ਵੀ ਅੱਜ ਗਾਲ ਕੱਢਣ ਤੇ ਆ ਗਈਆਂ, ਡਬਲ ਮੀਨਿੰਗ ਗੱਲਾਂ ਕਰਦੀਆਂ ਪਈਆਂ ਨੇ।
ਹਾਂਜੀ ਜੀ ਸਰ, ਮੈਂ ਤੁਹਾਨੂੰ ਜਵਾਬ ਦਿੰਦਾ ਅਸ਼ਲੀਲਤਾ ਦੇ। ਸਰ, ਮੇਰੀਆਂ ਵੀਡੀਓਆਂ ਤੁਸੀਂ ਦੇਖੋ ਕਿ ਮੈਂ ਗਾਲ ਕਿਉਂ ਕੱਢਦਾ। ਸਰ, ਹੁਣ ਮੈਨੂੰ ਇੱਕ ਗੱਲ ਦੱਸੋ, ਤੁਹਾਡੇ ਬੱਚੇ ਆ, ਤੁਸੀਂ ਜਾਨ ਨਾਲੋਂ ਪਿਆਰਾ ਆਪਣੇ ਬੱਚਿਆਂ ਨੂੰ ਮੰਨਦੇ ਆ, ਮੰਨਦੇ ਆ ਨਾ ਸਰ?
ਜੀ। ਬਿਲਕੁਲ ਮੰਨਦਾ, ਬਿਲਕੁਲ ਮੰਨਦਾ।
ਹੁਣ ਤੁਹਾਡੇ ਬੱਚੇ ਨੂੰ ਕੋਈ ਆ ਕੇ ਬੰਦਾ ਬਾਹਰੋਂ ਇੱਥੇ ਆ ਕੇ ਉਹਨੂੰ ਸੜੀ ਹੋਈ ਰੋਟੀ ਖਵਾਵੇ, ਸੜੇ ਹੋਏ ਗੋਲ ਗੱਪੇ ਖਵਾਵੇ, ਉਹਦੇ ਢਿੱਡ ਦੇ ਨਾਲ, ਉਹਦੀ ਸਿਹਤ ਦੇ ਨਾਲ ਖਿਲਵਾੜ ਕਰੇ, ਤੁਹਾਨੂੰ ਪਤਾ ਹੈ ਗੰਦਗੀ ਦੇ ਨਾਲ ਸਾਲਮੋਨੇਲਾ ਡਿਜ਼ੀਜ਼ ਹੁੰਦਾ, ਜ਼ਿੰਦਗੀ ਭਰ ਦੇ ਲਈ ਤੁਹਾਡਾ ਬੱਚਾ ਅਪਾਹਿਜ ਹੋ ਸਕਦਾ।
ਹੂੰ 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 ਹੂੰ
ਠੀਕ ਹੈ, ਸ਼ਾਇਦ ਉਹਨਾਂ ਦੇ ਅੰਦਰੋਂ ਦੀ ਜਿਹੜਾ ਸਰ ਕੁਝ ਹੁੰਦਾ ਨਹੀਂ ਉਹਦੇ ਨਾਲ, ਉਹ ਅਵੇਅਰਨੈਸ ਫੈਲਾਉਣੀ ਪੈਂਦੀ ਹੈ ਸਰ।
ਫਿਰ ਸਿਹਤ ਵਿਭਾਗ ਨੂੰ ਕੰਪਲੇਂਟ ਕਰ ਦੋ ਗਾਲ ਕੱਢਣ ਦੀ।
ਉਹਨਾਂ ਤੱਕ ਕਿੱਥੇ ਤੱਕ ਪਹੁੰਚੂਗੀ? ਉਹ ਕਿਹੜਾ ਵਿਹਲੇ ਬੈਠੇ ਆ? ਹੁਣ ਜਿਹੜੇ health food and safety health minister ਜਿਹੜੇ ਨੇ, ਉਹ ਕੋਈ ਇਨ ਕੰਮਾਂ ਲਈ ਥੋੜ੍ਹਾ ਨਾ ਬੈਠੇ।
ਹਾਂ, ਚਲੋ ਡਿਪਾਰਟਮੈਂਟ ਤਾਂ ਹੈਗਾ ਨਾ,
ਡਿਪਾਰਟਮੈਂਟ ਹੈਗੇ ਨੇ ਸਰ, ਪਰ ਉਹ ਕਿੰਨਿਆਂ ਨੂੰ ਕਰਨਗੇ? ਉਹਨਾਂ ਤੱਕ ਨਹੀਂ, ਉਹਨਾਂ ਨੂੰ ਗਾਲਾਂ ਕੱਢ ਕੇ ਅਵੇਅਰਨੈਸ ਤੇ ਫੈਲੂਗੀ ਸਰ, ਅਵੇਅਰਨੈਸ ਫੈਲੂਗੀ।
ਫਿਰ ਗਾਲਾਂ ਕੱਢ ਕੇ ਉਹ ਸੁਧਰ ਜਾਣਗੇ? ਕੀ ਅਵੇਅਰਨੈਸ ਫੈਲ ਗਈ?
ਆ ਹੁਣ ਤੁਸੀਂ ਅੱਜ ਮੇਰੇ ਕੋਲ ਬਹਿ ਕੇ ਮੀਡੀਆ ਦੇ ਉੱਤੇ ਇੰਟਰਵਿਊ ਲਾ ਰਹੇ, ਤੁਹਾਡੇ ਤੱਕ ਪਹੁੰਚ ਗਈ ਨਾ ਮੇਰੀ ਆਵਾਜ਼?
ਹਾਂ, ਪਹੁੰਚ ਗਈ।
ਹੈ, ਇਸ ਤੋਂ ਪਹਿਲਾਂ ਤੁਸੀਂ ਕਿਉਂ ਨਹੀਂ ਆ ਗਏ?
ਨਹੀਂ ਆਇਆ।
ਵੀਡੀਓਆਂ ਤੇ ਲੱਖਾਂ ਸਾਲਾਂ ਤੋਂ, ਮਤਲਬ ਕਿੰਨੇ ਸਾਲਾਂ ਤੋਂ ਬਣਦੀ ਸੀ, ਮੇਰੇ ਸੋਸ਼ਲ ਮੀਡੀਆ ਤੋਂ ਆਉਣ ਤੋਂ ਪਹਿਲਾਂ ਦੀ ਬਣਦੀ ਸੀ, ਪਰ ਅੱਜ ਤੁਸੀਂ ਆਏ, ਤੁਹਾਡੇ ਤੱਕ ਅਵੇਅਰਨੈਸ ਪਹੁੰਚੀ ਤੇ ਆਏ ਨਾ।
ਹੂੰ।
ਅਵੇਅਰਨੈਸ ਪਹੁੰਚਣੀ ਚਾਹੀਦੀ ਆ। ਇਹ ਇਦਾਂ ਹੀ ਅਵੇਅਰਨੈਸ ਪਹੁੰਚੀ, ਇਹ ਆਪਣਾ ਇਹ ਪੁਲਿਸ ਆਫੀਸਰ ਪੰਜਾਬ ਪੁਲਿਸ ਕੋਲੋਂ, ਉਹਨਾਂ ਨੇ ਐਕਸ਼ਨ ਲਿੱਤਾ, ਅਗਲਿਆਂ ਨੇ ਚੱਕ ਕੇ ਮੰਜਾ ਠੋਕਿਆ, ਐਸਾ ਕਰਕੇ ਕਿ ਵੀ ਹੁਣ ਠੁਕਿਆ ਹੀ ਰਹਿਣਾ ਸਾਰੀ ਜ਼ਿੰਦਗੀ।
ਅੱਛਾ, ਕਿਹੜੇ ਕਿਹੜੇ ਕੀਤੇ ਨੇ ਤੁਸੀਂ ਇਹ ਜਿਨ੍ਹਾਂ ਦੇ ਕੀਤਾ ਰੋਸਟ, ਜਿਹੜੇ ਤੁਹਾਨੂੰ ਜ਼ਿਆਦਾ ਦੁੱਖ ਲੱਗਦਾ? ਸੋਸ਼ਲ ਮੀਡੀਆ ਕਿਹੜੀ ਅਜਿਹੀ ਚੀਜ਼ ਹੈ ਜਿਹੜੀ ਤੁਹਾਨੂੰ ਜ਼ਿਆਦਾ ਦੁੱਖ ਲੱਗਦਾ?
ਸਰ, ਇੱਕ ਤੇ ਜਿਹੜੀਆਂ ਧੀਆਂ ਭੈਣਾਂ ਇੱਥੇ ਬੱਚੀਆਂ ਨੂੰ ਢਿੱਡ ਦੇ ਵਿੱਚ ਕਿਉਂ ਮਰਾਤਾ ਜਾਂਦਾ?
ਜੀ।
ਕਿਉਂਕਿ ਬੱਚੀਆਂ ਜਦੋਂ ਜਵਾਨ, ਪਹਿਲੇ ਜ਼ਮਾਨੇ 'ਚ ਕਿਉਂ ਮਰਾਇਆ ਜਾਂਦਾ ਸੀ ਕਿ ਵੀ ਯਾਰ ਅਫੋਰਡੇਬਿਲਟੀ ਨਹੀਂ ਹੁੰਦੀ ਸੀ ਉਹਨਾਂ ਨੂੰ ਵਿਆਹ ਕਰਨ ਦੀ। ਇੱਥੇ ਕੇਸ ਹੋਇਆ ਸੀਗਾ, ਨਾਲ ਹੀ ਇੱਥੇ ਕਾਨਪੁਰ ਪਿੰਡ ਆ, ਉੱਥੇ ਕੇਸ ਹੋਇਆ ਸੀਗਾ, ਇੱਕ ਪ੍ਰਵਾਸੀ ਕਪਲ ਆ ਕੇ ਤੇ ਬੱਚੀ ਨੂੰ ਕਤਲ ਕਰਕੇ, ਆਪਣੀਆਂ ਨੂੰ ਤਿੰਨ ਕੁੜੀਆਂ ਸੀ, ਕਤਲ ਕਰਕੇ ਬਕਸੇ 'ਚ ਪਾ ਕੇ ਲੈ ਕੇ ਜਾਣ ਡੇ ਸੀ। ਕਿਉਂ? ਕਿਉਂਕਿ ਸ਼ਾਇਦ ਇੱਦਾਂ ਦਾ ਕੰਮ। ਹੁਣ ਤੁਸੀਂ ਸੋਸ਼ਲ ਮੀਡੀਆ 'ਤੇ ਜਾਓ, ਮੈਂ ਤੁਹਾਨੂੰ ਵੀਡੀਓਆਂ ਭੇਜੂੰਗਾ ਕੁਛ, ਠੀਕ ਹੈ, ਐਡਾ ਨੰਗਪੁਣਾ, ਐਡੀਆਂ ਵੀਡੀਓਆਂ ਗੰਦੀਆਂ ਗੰਦੀਆਂ ਅਗਲੀਆਂ ਚਾੜਦੀਆਂ ਆ, ਠੀਕ ਹੈ, ਚਾੜਦੀਆਂ ਸਰ, ਇੰਨੀਆਂ ਗੰਦੀਆਂ ਸਰ, ਹਰ ਚੀਜ਼ ਕੱਢੀ ਪਈ ਹੈ।
ਹੂੰ ਹੂੰ। ਹਾਂ, ਬਿਲਕੁਲ ਡਬਲ ਮੀਨਿੰਗ ਹੈ। ਹਾਂ।
ਮੈਂ ਅੱਜ ਵੀ ਵੀਡੀਓਆਂ ਚਾੜੀਆਂ, ਜਾ ਕੇ ਦੇਖੋ। ਜੇ ਹੁਣ ਉਹਨਾਂ ਨੂੰ ਉਹਨਾਂ ਦੇ ਨੰਗਪੁਣੇ ਦੇ ਹਿਸਾਬ ਨਾਲ ਗੰਦਗੀ 'ਚ ਵੜਨ ਲਈ, ਗੰਦਗੀ ਨੂੰ ਸਾਫ਼ ਕਰਨ ਲਈ ਗੰਦਗੀ 'ਚ ਵੜਨਾ ਪੈਣਾ ਸਰ। ਚਿੱਟੇ ਕੱਪੜੇ ਪਾ ਕੇ ਕਦੀ ਕੋਈ ਵੜੂਗਾ ਇਹ ਗਟਰ 'ਚ? ਨਹੀਂ ਵੜੂਗਾ ਸਰ।
ਤੁਸੀਂ ਅਗਰ ਤੁਸੀਂ ਕਹੋ ਵੀ ਮੈਂ ਕੋਟ ਪੈਂਟ ਪਾਇਆ ਤੇ ਮੈਂ ਗਟਰ 'ਚ ਵੜ ਜਾਵਾਂ, ਨਹੀਂ ਵੜੋਗੇ ਸਰ, ਕਿਉਂਕਿ ਤੁਸੀਂ ਕੋਟ ਪੈਂਟ ਸਾਫ਼ ਰੱਖਣਾ ਚਾਹੁੰਦੇ ਹੋ, ਠੀਕ ਹੈ। ਹੁਣ ਜੇ ਤੁਸੀਂ ਗੰਦਗੀ ਦੀ ਗੱਲ ਕਰੋ ਸਰ, ਤੁਸੀਂ ਮੈਨੂੰ ਇਹ ਦੱਸੋ ਵੀ ਜ਼ਮੀਰ ਦਾ ਮਰਨਾ ਗੰਦਗੀ ਹੈ ਕਿ ਸਰੀਰ ਦਾ ਮਰਨਾ ਗੰਦਗੀ ਆ?
ਹੂੰ
ਹੈਂ, ਉਹ ਵੀ ਤਾਂ ਲੋਕੀ ਨੇ ਜਿਨ੍ਹਾਂ ਦੀ ਰੋਜ਼ ਵੀਡੀਓਆਂ ਆਉਂਦੀਆਂ ਨੇ ਇੱਥੇ ਜੀ, ਆਹ ਫਲਾਣੇ ਡੇਰੇ ਦੇ ਬਾਬੇ ਨੇ ਜੀ ਫਲਾਣੀ ਕੁੜੀ ਦੇ ਨਾਲ ਸੰਭੋਗ ਕਰਤਾ।
ਤੇ ਉਹ ਭੁਗਤਦੇ ਪਏ ਨੇ,
ਸਰ, ਭੁਗਤਣਾ ਬਣਦਾ ਉਹਨਾਂ ਦਾ ਸਰ, ਭੁਗਤਣਾ ਬਣਨਾ ਚਾਹੀਦਾ।
ਜੇਲ੍ਹਾਂ 'ਚ ਜਾ ਰਹੇ ਨੇ, ਕਾਨੂੰਨ ਬੈਠਾ।
ਅਸੀਂ ਸਿਰਫ ਅਵੇਅਰਨੈਸ ਫੈਲਾਉਂਦੇ ਹਾਂ ਉਹਨਾਂ ਦੀ। ਮੈਂ ਅਵੇਅਰਨੈਸ ਫੈਲਾਉਂਦਾ, ਮੈਂ ਆਵਾਜ਼ ਤੁਹਾਡੇ ਤੱਕ ਲੈ ਕੇ ਆਉਂਦਾ ਕਿ ਵੀ ਆਹ ਵੇਖੋ।
ਨਹੀਂ, ਚਲੋ ਚਲੋ ਠੀਕ ਹੈ, ਤੁਸੀਂ ਇੱਕ ਪਲੇਟਫਾਰਮ ਮਿਲ ਗਿਆ, ਤੁਸੀਂ ਅੱਜ ਜ਼ਿਆਦਾ ਪ੍ਰਮੋਟ ਵੀ ਹੋ ਗਏ, ਲੋਕਾਂ ਦੇ ਕੋਲ ਪਹੁੰਚ ਵੀ ਗਏ ਹੋ। ਤੁਸੀਂ ਇਸ ਸਟਾਈਲ ਨੂੰ ਬਦਲ ਲਓ, ਗਾਲ ਕੱਢਣੀ ਜ਼ਰੂਰੀ ਹੈ?
ਸਰ, ਗਾਲ ਪਤਾ ਕੀ ਹੁੰਦਾ? ਹੁਣ ਮੈਨੂੰ ਇੱਕ ਗੱਲ ਦੱਸੋ ਸਰ, ਹੁਣ ਮੈਂ ਆ ਕੇ, ਵਾਹਿਗੁਰੂ ਮਾਫੀ ਦੇਵੇ, ਇਹ ਕੰਮ ਮੇਰੇ ਤੋਂ ਜ਼ਿੰਦਗੀ 'ਚ ਨਾ ਕਰਾਵੇ, ਮੈਂ ਤੁਹਾਡੀ ਦਾੜੀ ਨੂੰ ਹੱਥ ਪਾ ਦਾਂ ਜਾਂ ਤੁਹਾਡੀ ਪੱਗ ਨੂੰ ਹੱਥ ਪਾ ਦਾਂ, ਕੀ ਕਰੋਗੇ ਸਰ?
ਹੂੰ ਹੂੰ
ਤੁਸੀਂ ਮੈਨੂੰ ਫੁੱਲਾਂ ਦਾ ਹਾਰ ਪਾਓਗੇ ਸਰ?
ਨਹੀਂ, ਮੈਂ ਕਾਨੂੰਨ ਦੀ ਵਰਤੋਂ ਕਰਾਂਗਾ।
ਸਰ, ਜੇ ਕਾਨੂੰਨ ਉੱਥੇ ਹੋਊਗਾ ਹੀ ਨਹੀਂ, ਕੋਈ ਪ੍ਰੂਫ ਨਹੀਂ ਹੋਊਗਾ, ਕੀ ਕਰ ਲਓਗੇ ਸਰ? ਪਹਿਲਾਂ ਕਾਨੂੰਨ ਬਾਅਦ ਚ ਆਊਗਾ। ਇਹ ਗੱਲਾਂ ਕਹਿਣ ਦੇ ਵਿੱਚ ਤੇ ਪ੍ਰੈਕਟੀਕਲੀ ਸਰ ਬਹੁਤ ਮੁਸ਼ਕਿਲ ਨੇ, ਹੈ ਨਾ?
ਨਹੀਂ, ਮੁਸ਼ਕਿਲ ਹੈ, ਲੇਕਿਨ ਫਿਰ ਵੀ ਨਾ ਮੇਰੀ
ਜਦੋਂ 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 ਕੋਈ ਜਾ ਕੇ, ਜਦੋਂ ਤੁਸੀਂ ਉਸ ਟਾਈਮ ਦੇ ਨਾ ਤੁਹਾਡੇ ਕੋਲ ਕੋਈ ਪੁਲਿਸ ਆਫੀਸਰ ਆ, ਨਾ ਤੁਹਾਡੇ ਕੋਲ ਕੋਈ ਪੋਲੀਟੀਸ਼ੀਅਨ ਆ, ਨਾ ਕੋਈ ਹੋਰ ਆ, ਸਭ ਤੋਂ ਪਹਿਲਾਂ ਤੁਸੀਂ ਚੱਕੋਗੇ ਹੱਥ, ਤੁਸੀਂ ਉਹਦਾ ਜਵਾਬ ਦਓਗੇ, ਚਾਹੇ ਉਹ ਗਾਲ ਦੇ ਕੇ ਦਿਓ, ਭਾਵੇਂ ਚੰਡ ਮਾਰ ਕੇ, ਭਾਵੇਂ ਵਾਇਲੈਂਸ ਦੇ ਨਾਲ ਦਿਓ।
ਹੂੰ ਹੂੰ ਗੱਲ ਇਹੀ ਹੈ ਨਾ, ਤੁਸੀਂ ਸੋਸ਼ਲ ਮੀਡੀਆ ਤੇ ਆਉਂਦੇ ਹੋ, ਜਿਹੜੇ ਲੋਕ ਦੇਖਦੇ ਨੇ, ਬੱਚੇ ਵੀ ਦੇਖਦੇ ਨੇ, ਗਲਤ ਪ੍ਰੋਬਲਮ ਤਾਂ ਇਹ ਹੈ ਤੁਹਾਨੂੰ
ਸਰ, ਬੱਚੇ ਤੇ ਪੋਰਨੋਗ੍ਰਾਫੀ ਵੀ ਦੇਖਦੇ ਨੇ ਸਰ।
ਤਾਂ ਰੋਕਦੇ ਨੇ, ਉਹ ਨਹੀਂ ਦੇਖਦੇ।
ਕਿੱਦਾਂ ਨਹੀਂ ਰੁਕਦੀ ਸਰ? ਹੁਣੇ ਸਰਚ ਕਰੋ, ਆ ਸਰਚ ਕਰੋ ਹੁਣੇ, ਆ ਕਰੋ ਆਪਣੇ ਫੋਨ ਤੋਂ ਸਰਚ, ਕੋਈ ਵੈਬਸਾਈਟ ਦੇ ਉੱਤੇ ਲੱਗਾ ਹੋਇਆ? ਨਹੀਂ ਲੱਗਾ ਸਰ। ਵੀਡੀਓਆਂ ਆਉਂਦੀਆਂ ਨੇ, ਵੀਡੀਓਆਂ ਚੜ੍ਹਦੀਆਂ ਨੇ, ਕਿੰਨੀਆਂ ਕੁ ਤੁਸੀਂ ਰੋਕ ਲਓਗੇ ਸਰ? ਜੇ ਮੈਂ ਹੁਣ ਅੱਜ ਵੀਡੀਓ ਚਾੜੀ ਇੱਕ, ਹੁਣ ਮੈਂ ਤੁਹਾਨੂੰ ਉਹ ਵੀਡੀਓ ਇੱਥੇ ਦਿਖਾਉਂਦਾ ਇਹਨਾਂ ਦੇ ਸਾਹਮਣੇ, ਪਲੀਜ਼, ਠੀਕ ਹੈ?
ਹੂੰ
ਤੁਸੀਂ ਉਹ ਇੱਕ ਚੀਜ਼ ਦੇਖਿਓ ਮੇਰੀ।
ਜੀ।
ਇਹ ਹੁਣ ਤੁਸੀਂ ਮੈਨੂੰ ਇਹ ਦੱਸਿਓ, ਇਹ ਆ ਵੇਖੋ, ਮੈਂ ਇੱਕ ਵੀਡੀਓ ਚਾੜੀ ਇੱਥੇ, ਹੈ ਨਾ?
ਜੀ।
ਇਹ ਆਪਣੇ ਅਕਾਊਂਟ ਤੇ ਆ, ਮੇਰਾ ਨਵਾਂ ਅਕਾਊਂਟ ਹੈ rozersandhu1@gmail.com।
ਹਾਂਜੀ।
ਹੁਣ ਇਹਦੇ ਵਿੱਚ ਆਹ ਕੁੜੀ ਆਹ ਕੰਮ ਕਰ ਰਹੀ ਹੈ। ਆ ਕੀ ਕਰਦੀ ਪਈ ਸੀ ਸਰ? ਆ ਕੀ ਕਰਦੀ ਪਈ ਸੀ? ਹੁਣੇ ਦੇਖਿਓ, ਹੁਣੇ ਦੇਖਿਓ, ਕੁੜੀ ਨੇ ਦੁਪੱਟਾ ਲਿੱਤਾ, ਸਿਰ ਢੱਕਿਆ, ਕਿੰਨੀ ਵਧੀਆ ਤਰੀਕੇ ਨਾਲ, ਪਿਛਲੀ ਮਾਂ ਬੈਠੀ ਹੈ।
ਲੋ ਜੀ, ਚੈੱਕ ਕਰੋ ਮੇਰੇ ਭਰਾਵੋ, ਸ਼ਰੀਫ ਘਰਾਂ ਦੀਆਂ ਕੁੜੀਆਂ ਦੇਖੋ ਕਿੱਦਾਂ ਆਰਾਮ ਨਾਲ ਬਹਿ ਕੇ ਆਪਣੇ ਸਿਰ ਦੇ ਉੱਤੇ।
ਜੇ ਮੈਂ ਇਹਨੂੰ ਰੋਸਟ ਕਰਤਾ, ਕੀ ਗਲਤ ਕੀਤਾ ਸਰ? ਅਗਰ ਇਹ ਰੱਬ ਨਾ ਕਰੇ, ਰੱਬ ਨਾ ਕਰੇ ਕਿ ਵੀ ਤੁਹਾਡੀ ਕੁੜੀ ਹੋਵੇ, ਇਹ ਕੰਮ ਕਰਦੀ ਹੁੰਦੀ, ਮੈਂ ਆਵਾਜ਼ ਚੱਕੀ ਨਾ ਸਰ?
ਹੂੰ
ਚੱਕੀ। ਜੇ ਮੈਨੂੰ ਮਾੜਾ ਲੋਕੀ ਕਹਿੰਦੇ, ਕਹਿ ਲੈਣ ਸਰ।
ਫਿਰ ਗਾਲਾਂ ਨਾ ਨਾ ਕੱਢੋ ਗਾਲਾਂ।
ਉਹ ਗਾਲਾਂ ਬਣਦੀਆਂ ਉਹਨਾਂ ਦੀਆਂ, ਉਹਨਾਂ ਦਾ ਹੱਕ ਹੈ ਗਾਲਾਂ ਸਰ। ਇੱਕ ਧੀ ਨੂੰ 9 ਮਹੀਨੇ ਦੁਨੀਆ ਦੇ ਖਿਲਾਫ ਹੋ ਕੇ ਤੁਸੀਂ ਜੰਮੀ, ਉਹਨੂੰ ਪਾਲਿਆ, ਉੱਤੇ ਪੈਸਾ ਲਾਇਆ, ਉਹਨੂੰ ਜਵਾਨ ਕੀਤਾ, ਉਹ ਕੁੜੀ ਬਾਅਦ ਚ ਜਾ ਕੇ ਸੋਸ਼ਲ ਮੀਡੀਆ ਤੇ ਇਹ ਕੰਮ ਕਰਦੀ ਆ, ਤੁਹਾਡੀ ਪੱਗ ਨੂੰ ਲਾਜ ਲਾਉਂਦੀ ਹੈ।
ਹੂੰ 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 ਹੂੰ
ਤੁਸੀਂ ਗਾਲਾਂ ਦੀ ਗੱਲ ਕਰਦੇ ਹੋ, ਮੈਂ ਤੁਹਾਡੇ ਧੌਣ ਲਾ ਦੇਵਾਂ।
ਤੁਸੀਂ ਗਾਲਾਂ ਦੀ ਗੱਲ ਕਰਦੇ ਆ।
ਅੱਛਾ ਚਲੋ ਦੇਖੋ, ਇਹ ਤਾਂ ਬਹਿਸ ਹੈ, ਮੈਂ ਬਾਰ-ਬਾਰ ਪੁੱਛੀ ਜਾਵਾਂਗਾ, ਤੁਸੀਂ ਕਹੋਗੇ ਮੇਰੇ ਤੁਹਾਡੇ ਤੋਂ ਹੈਗਾ ਕਿ ਤੁਸੀਂ ਇਹ ਚੀਜ਼ਾਂ ਨੂੰ ਇਸੇ ਤਰੀਕੇ ਨਾਲ ਖਤਮ ਕਰਨਾ ਵਾ। ਤੁਹਾਡਾ ਤਾਂ ਇਹੀ ਹੈ ਨਾ ਕਿ ਤੁਸੀਂ ਇਸੇ ਤਰੀਕੇ ਨਾਲ ਖਤਮ ਕਰਨਾ।
ਨਹੀਂ ਸਰ, ਸਰ ਮੈਂ ਇਸੇ ਤਰੀਕੇ ਨਾਲ ਨਹੀਂ, ਮੈਂ ਆਵਾਜ਼ ਤੁਹਾਡੇ ਤੱਕ ਪਹੁੰਚਾਉਣੀ ਹੈ, ਠੀਕ ਹੈ। ਗਾਲਾਂ ਇੱਦਾਂ ਨਹੀਂ ਹੁੰਦਾ ਵੀ ਗਾਲਾਂ ਕਿ ਅਸੀਂ ਜਾਣ ਬੁੱਝ ਕੇ ਗਾਲਾਂ ਕੱਢਦੇ ਹਾਂ। ਸਰ ਇਹ ਜ਼ਰੂਰੀ ਨਹੀਂ, ਲੋਕੀ ਵੀ ਗਾਲਾਂ ਕੱਢਦੇ ਆ, ਤੁਸੀਂ ਵੀ ਗਾਲਾਂ ਕੱਢਦੇ ਹੋਵੋਗੇ। ਤੁਸੀਂ ਕਹਿ ਦਿਓ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਕਸਮ ਖਾ ਕੇ ਤੁਸੀਂ ਗਾਲ ਨਹੀਂ ਕੱਢਦੇ।
ਪਰ ਸੋਸ਼ਲ ਮੀਡੀਆ ਪਲੇਟਫਾਰਮ ਤੇ ਨਹੀਂ ਨਾ।
ਉਹ ਸਰ ਗਾਲ ਗਾਲ ਹੁੰਦੀ ਏ। ਸਰ ਮੇਰੀ ਗੱਲ ਸੁਣੋ, ਸੁਣੋ ਮੇਰੀ ਗੱਲ, ਗਾਲ ਗਾਲ ਹੁੰਦੀ ਇੱਕ ਨਾ।
ਦੇਖੋ, ਮੇਰੇ ਨਾਲ ਆ ਬੱਚਾ ਵਾ, ਮੇਰਾ ਕੈਮਰਾਮੈਨ ਹੈ, ਬੱਚਾ ਇੱਕ ਨਾਲ ਹੈ, ਮੈਂ ਉਹਦੇ ਸਾਹਮਣੇ ਥੋੜਾ ਗੱਲ ਕੱਢੂੰਗਾ।
ਸਰ ਮੇਰੀ ਗਾਲਾਂ ਦੇ ਨਾਲ ਲੋਕਾਂ ਦੇ ਪ੍ਰਭਾਵ ਪਊਗਾ? ਜਿਹੜੀਆਂ ਇਹ ਵੀਡੀਓਆਂ ਚਾੜ ਕੇ ਲੋਕੀ ਨੰਗਪੁਣਾ ਦਿਖਾਉਂਦੇ ਆ, ਆਪਣੇ ਐਸੇ ਐਸੇ ਪ੍ਰਾਈਵੇਟ ਅੰਗ ਦਿਖਾਉਂਦੇ ਪਏ ਆ, ਵੀ ਉਹਨਾਂ ਦੇ ਨਾਲ ਕੋਈ ਫਰਕ ਨਹੀਂ ਪੈਣਾ।
ਅੱਛਾ ਚਲੋ ਹੁਣ ਆਪ
ਮੇਰੀ ਗਾਲਾਂ ਦੇ ਨਾਲ ਹੀ ਯੂਥ ਖਰਾਬ ਹੋਊਗਾ? ਇਹ ਦੱਸੋ ਜੀ।
ਅੱਛਾ ਚਲੋ ਆਪਾਂ ਜਾਂਦੇ ਜਾਂਦੇ ਹੁਣ ਗੱਲ ਖਤਮ ਕਰੀਏ ਕਿ ਤੁਸੀਂ ਇਹ ਕਰਦੇ ਸੀ, ਇੰਨਾ ਪਲੇਟਫਾਰਮ ਤੇ ਆਏ ਸੀ, ਤੁਹਾਡੇ ਤੇ ਅੱਜ ਅਟੈਕ ਹੋ ਗਿਆ, ਇਹੀ ਕਾਰਨਾਂ ਕਰਕੇ ਮੈਨੂੰ ਕਿਤੇ ਨਾ ਕਿਤੇ ਲੱਗਦਾ ਇਹ ਕਿ ਕਿਤੇ ਤੁਸੀਂ ਇੱਦਾਂ ਬੋਲਦੇ ਸੀ ਤਾਂ ਤੁਹਾਨੂੰ ਟਾਰਗੇਟ ਕੀਤਾ ਗਿਆ।
ਸਰ ਸਰ
ਇਹ ਲੱਗਦਾ ਤੁਹਾਨੂੰ ਕਿਤੇ ਇਹਦਾ ਦੁੱਖ ਲੱਗਦਾ ਕਿ ਨਹੀਂ ਇਹ ਹੋਣਾ ਚਾਹੀਦਾ?
ਸਰ ਦੇਖੋ, ਮੇਰੇ ਅਗਰ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਉੱਤੇ ਕੋਈ ਅੱਖ ਚੱਕੂਗਾ, ਮੇਰੇ ਹਿੰਦੂ ਧਰਮ, ਮੇਰੇ ਹਿੰਦੂ ਭਾਈਚਾਰੇ ਦੇ ਉੱਤੇ ਕੋਈ ਅੱਖ ਚੱਕੂਗਾ, ਮੈਂ ਲੱਖ ਵਾਰੀ ਆਪਣੇ ਉੱਤੇ ਹਮਲਾ ਕਰਾਉਣ ਨੂੰ ਤਿਆਰ ਹਾਂ।
ਜੀ। ਜੀ। ਅੱਛਾ।
ਠੀਕ ਹੈ ਜੀ, ਇੱਕ ਵਾਰੀ ਨਹੀਂ ਲੱਖ ਵਾਰੀ, ਠੀਕ ਹੈ, ਮੈਨੂੰ ਕੋਈ ਟੈਨਸ਼ਨ ਨਹੀਂ ਗੀ।
ਹੂੰ
ਜਿਹੜਾ ਬੰਦਾ ਮੇਰੇ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਅੰਗ ਲੀਰੋ ਲੀਰ ਕਰਕੇ ਟੋਇਲਟ ਦੇ ਉੱਤੇ ਬਹਾਲੂਗਾ, ਮੈਂ ਇੱਕ ਵਾਰੀ ਨਹੀਂ 20 ਵਾਰੀ ਹਮਲਾ ਕਰਨ ਨੂੰ ਤਿਆਰ ਹਾਂ।
ਹੂੰ।
ਇਹ ਜਿਹੜਾ ਇਹ ਟੱਟੀ ਟੁੱਟੀ ਜੇ ਵੀ ਇਹਦਾ ਨਾਂ ਆ, ਇਹਨੂੰ ਮੇਰੇ ਸਾਹਮਣੇ ਲੈ ਆਓ, ਕਮਰੇ 'ਚ ਛੱਡ ਦਿਓ, ਠੀਕ ਆ, ਫਿਰ ਆਪਣੇ ਆਪ ਫੈਸਲਾ ਹੋ ਜਾਊਗਾ ਵੀ ਅਸੀਂ ਕਿੰਨੇ ਜੋਗੇ ਹੈਗੇ, ਕਿੰਨੇ ਜੋਗੇ ਨਹੀਂ ਹੈਗੇ।
ਅੱਛਾ, ਤੁਸੀਂ ਕਦੀ ਕੋਸ਼ਿਸ਼ ਕੀਤੀ ਕਿ ਬਗੈਰ ਗਾਲ ਕੱਢੇ ਵੀ, ਚਲੋ ਮੈਂ ਇਹ ਨਹੀਂ ਕਹਿਣਾ, ਤੁਸੀਂ ਵੀ ਕਹਿਣਾ ਬਾਰ-ਬਾਰ ਇੱਕੋ ਗੱਲ ਨੂੰ ਫੜੀ ਜਾਂਦੇ ਆ, ਕਿ ਇਹ ਕਦੀ ਕੋਸ਼ਿਸ਼ ਕੀਤੀ ਕਿ ਕਿਸੇ ਨੂੰ ਪਿਆਰ ਨਾਲ ਸਮਝਾਉਣ ਦੀ ਵੀ ਆਪਾਂ ਕੋਸ਼ਿਸ਼?
ਸਰ ਬੜੀ ਵਾਰੀ ਹੱਥ ਜੋੜ ਕੇ ਮਿੰਨਤਾਂ ਕੀਤੀਆਂ, ਵੀਡੀਓਆਂ ਵੀ ਭੇਜੀਆਂ। ਮੈਂ ਕਿਹਾ ਪਲੀਜ਼ ਤੁਹਾਡੇ ਅੱਗੇ ਅਸੀਂ ਹੱਥ ਜੋੜ ਕੇ ਮਾਫੀ ਮੰਗਦੇ ਹਾਂ, ਜੇ ਅਗਰ ਉਸ ਬੰਦੇ ਨੇ ਇਦਾਂ ਕੀਤਾ ਤੁਹਾਨੂੰ ਵੀਡੀਓਆਂ ਭੇਜ ਦਾਂਗੇ।
ਅੱਛਾ ਜੀ।
ਸਰ ਨਹੀਂ ਸੁਣਦੇ ਸੀ, ਨਹੀਂ ਸੁਣਦੇ ਸਰ, ਹੁਣ ਵੀ ਨਹੀਂ ਸੁਣਦੇ।
ਨਹੀਂ ਸੁਣਦੇ। ਅੱਛਾ।
ਹੁਣ ਕੱਢੀ ਜਾਂਦੇ ਗਾਲਾਂ। ਆਹ ਹੁਣ ਤੁਹਾਨੂੰ ਫੋਟੋ ਜਿਹੜੀ ਦਿਖਾਈ ਆ ਉਹ ਕਿੱਦਾਂ ਦੀ ਹੈ, ਤੁਸੀਂ ਆਪੇ ਐਕਸਪਲੇਨ ਕਰ ਦਿਓ ਵੀ ਫੋਟੋ ਵਿੱਚ ਕੀ ਹੈ, ਤੁਸੀਂ ਆਪ ਦੱਸ ਦਿਓ।
ਹਾਂਜੀ। ਨਹੀਂ, ਬਿਲਕੁਲ ਨੰਗੇਜਤਾ ਦਿਖਾ ਰਹੀ, ਬੱਚਾ ਜਿਹੜਾ ਨਹੀਂ ਹੋਣਾ ਚਾਹੀਦਾ, ਛੋਟੀ ਜਿਹੀ ਉਮਰ, ਮੈਨੂੰ ਲੱਗਦਾ 18-20 ਸਾਲ ਬੱਚੇ ਦੀ ਉਮਰ।
ਹੈਂ ਇਹ ਮੈਂ ਤੁਹਾਨੂੰ ਇੱਕ ਫੋਟੋ ਦਿਖਾਉਂਦਾ, ਇੱਕ ਮੈਂ ਫੋਟੋ ਤੁਹਾਨੂੰ ਹੋਰ ਦਿਖਾਉਂਦਾ, ਤੁਹਾਨੂੰ ਮੈਂ ਪਹਿਲਾਂ ਵੀ ਦਿਖਾਈ, ਮੈਂ ਤੁਹਾਨੂੰ ਫਿਰ ਦੁਬਾਰਾ ਦਿਖਾਉਂਦਾ ਇਹ ਫੋਟੋ।
ਜੀ।
ਸਰ ਤੁਸੀਂ ਇਹ ਫੋਟੋ ਦੇਖੋ ਸਰ, ਇਹ ਇੱਕ ਮਿੰਟ, ਮੈਂ ਤੁਹਾਨੂੰ ਫੋਟੋ ਦਿਖਾਈ ਸੀ ਸਰ ਆਹ ਵਾਲੀ।
ਜੀ।
ਇਹ ਹੁਣ ਤੁਸੀਂ ਐਕਸਪਲੇਨ ਕਰੋ ਇਹਨਾਂ ਨੂੰ ਇਹ ਫੋਟੋ, ਇਸ ਫੋਟੋ 'ਚ ਕੀ ਹੋ ਰਿਹਾ, ਦੱਸੋ ਕੀ ਹੋ ਰਿਹਾ ਸਰ?
ਹਾਂਜੀ। ਨਹੀਂ ਮੈਂ ਕਰ ਸਕਦਾ। ਨਹੀਂ ਮੈਂ ਕਰ ਸਕਦਾ।
ਇਹ ਹੁਣ ਇਹ ਫੋਟੋ ਮੇਰੇ ਮੂਹਰੇ ਆਵੇ
ਇਹ ਮੇਰੀ ਇਮੋਸ਼ਨਸ ਹੈ, ਮੇਰੇ ਧਰਮ ਦੇ ਨਾਲ ਜੁੜੀ ਚੀਜ਼ ਹੈ।
ਤੇ ਮੈਂ ਅਗਰ ਇਹਨਾਂ ਦੇ ਖਿਲਾਫ ਆਵਾਜ਼ ਚੱਕੀ, ਅਗਰ ਇਹਨਾਂ ਨੂੰ ਗਾਲਾਂ ਕੱਢੀਆਂ, ਕੀ ਗਲਤ ਕੀਤਾ ਸਰ?
ਜੀ। ਹੂੰ।
ਦੱਸੋ। ਆਪਣੇ ਦਿਲ ਤੇ ਹੱਥ ਰੱਖ ਕੇ, ਭੁੱਲ ਜਾਓ ਮੀਡੀਆ ਸਾਹਮਣੇ ਬੈਠੇ ਹੋ, ਭੁੱਲ ਜਾਓ ਤੁਸੀਂ ਕੈਮਰੇ ਮੂਹਰੇ ਬੈਠੇ ਆ, ਤੁਸੀਂ ਸਰ ਆਪਣੇ ਦਿਲ ਤੇ ਹੱਥ ਰੱਖ ਕੇ ਦੱਸੋ ਮੈਂ ਗਲਤ ਕੀਤਾ ਸਰ ਇਹਦੇ ਲਈ ਜੋ ਮੈਂ ਸ਼ਬਦਾਵਲੀ ਯੂਜ਼ ਕੀਤੀ?
ਜੀ। ਜੀ। ਨਹੀਂ। ਨਹੀਂ, ਮੈਨੂੰ ਨਹੀਂ ਲੱਗਦਾ ਗਲਤ ਕੀਤੀ ਹੈ, ਬਟ ਫਿਰ ਵੀ ਮੈਨੂੰ ਇਹ ਲੱਗਦਾ ਕਿ ਉਹਦੇ ਨਾਲ ਨਾ ਪ੍ਰਭਾਵ ਜਿਹੜੀ ਨਾ ਨਵੀਂ ਜਨਰੇਸ਼ਨ ਤੇ ਗਲਤ ਪੈ ਰਿਹਾ, ਥੋੜ੍ਹਾ ਜਿਹਾ ਸਮਝਣਾ ਪੈਣਾ ਹੈ।
ਸਰ ਮੇਰੀ ਮੁੱਦਾ ਮੈਂ ਨਹੀਂ ਸਰ,
ਹਾਂ।
ਜਿਹੜਾ ਮੁੱਦਾ ਹੈ ਉਹ ਮੈਂ ਨਹੀਂ ਸਰ, ਮੁੱਦੇ ਕਿੰਨੇ ਆ ਸਰ। ਮੇਰੀ ਚੰਗਿਆਈ ਕੋਈ ਨਹੀਂ ਦੱਸਦਾ, ਠੀਕ ਹੈ? ਮੈਂ ਕਿਸੇ ਕੋਲੋਂ ਸਿੰਪਥੀ ਨਹੀਂ ਲੈਣਾ ਚਾਹੁੰਦਾ।
ਨਹੀਂ ਨਹੀਂ, ਬਿਲਕੁਲ।
ਠੀਕ ਹੈ ਸਰ।
ਹਾਂਜੀ।
ਮੈਂ ਕਿਸੇ ਕੋਲੋਂ ਇਹ ਨਹੀਂ ਐਕਸੈਪਟ ਕਰਦਾ ਕਿ ਵੀ ਇਹ ਬੰਦੇ ਮੇਰੀ ਤਾਰੀਫ ਕਰਨਗੇ। ਜਿਨ੍ਹਾਂ ਨੇ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਨੂੰ ਹੈ ਉਹਨਾਂ ਦੇ ਉੱਤੇ ਅਟੈਕ ਕੀਤੇ ਹੈ, ਪੱਥਰ ਏਡੇ ਏਡੇ ਪਹਾੜ ਸੱਟੇ ਹੈ। ਤੁਸੀਂ ਭਗਵਾਨ ਰਾਮ, ਠੀਕ ਹੈ, ਉਹਨਾਂ ਨੂੰ ਕਿੱਥੇ ਭੇਜਿਆ? 14 ਸਾਲ ਦੇ ਵਨਵਾਸ ਤੇ ਭੇਜਿਆ। ਕੀ ਕਸੂਰ ਸੀ ਉਹਨਾਂ ਦਾ? ਉਹਨਾਂ ਦਾ ਕਸੂਰ ਕੀ ਸੀ? ਜੀਸਸ ਕ੍ਰਾਈਸਟ, ਹਜ਼ਰਤ ਈਸਾ ਅਲੈਹਿ ਸਲਾਮ, ਉਹਨਾਂ ਨੂੰ ਜਿਸ ਹਿਸਾਬ ਦੇ ਨਾਲ ਗਲੀਆਂ 'ਚ ਘਸੀੜ ਕੇ ਮਾਰਿਆ ਗਿਆ ਹੈ, ਸ਼ਹੀਦ ਕੀਤਾ ਗਿਆ, ਉਹਨਾਂ ਦਾ ਕੀ ਕਸੂਰ ਸੀ? ਇਦਾਂ ਦੇ ਮੈਂ ਕਈ ਸ਼ਖਸ ਗਿਣਾ ਸਕਦਾ, ਹਸਤੀਆਂ ਗਿਣਾ ਸਕਦਾ। ਮੈਂ ਤੇ ਉਹਨਾਂ ਦੀ ਪੈਰਾਂ ਦੀ ਧੂੜ ਬਰਾਬਰ ਵੀ ਨਹੀਂ, ਇੱਕ ਕਣ ਬਰਾਬਰ ਵੀ ਨਹੀਂ ਸਰ। ਜਿਨ੍ਹਾਂ ਨੇ ਉਹਨਾਂ ਨੂੰ ਨਹੀਂ ਛੱਡਿਆ, ਮੇਰੀ ਕੀ ਔਕਾਤ ਆ? ਮੈਂ ਤੇ ਤੁੱਛ ਇੱਕ ਗਟਰ ਦਾ ਕੀੜਾ ਕਹਿ ਲਓ ਮੈਨੂੰ ਭਾਵੇਂ ਤੁਸੀਂ। ਮੈਂ ਤੇ ਸਲਮ 'ਚ ਪੈਦਾ ਹੋਇਆ, ਅਨਪੜ੍ਹ ਗਵਾਰ ਆ ਸਰ, ਹੈ ਨਾ? ਜੋ ਮੈਨੂੰ ਠੀਕ ਲੱਗਾ ਮੈਂ ਕੀਤਾ, ਔਰ ਅਗਰ ਉਹ ਅੱਗੋਂ ਦੀ ਕਰਨਗੇ, ਮੈਂ ਅੱਗੋਂ ਵੀ ਕਰਾਂਗਾ। ਜੇ ਅਗਰ ਉਹ ਮੇਰੇ ਗੁਰੂਆਂ ਨੂੰ ਟਾਰਗੇਟ ਕਰਨਗੇ, ਉਹਨਾਂ ਨੂੰ ਗਾਲਾਂ ਹੀ ਪੈਣਗੀਆਂ। ਜੇ ਉਹ ਮੇਰੇ ਦੇਵੀ ਦੇਵਤਿਆਂ ਦੀਆਂ ਫੋਟੋਆਂ ਨਗਨ ਉਹਦੇ 'ਚ ਬਣਾਉਣਗੇ, ਉਹਨਾਂ ਨੂੰ ਗਾਲਾਂ ਹੀ ਪੈਣਗੀਆਂ ਸਰ। ਮੈਂ ਡਰ ਕੇ ਨਹੀਂ ਕਹਿੰਦਾ, ਇਹ ਚਲਾਇਆ ਜੇ ਉਹਨਾਂ ਮੂਹਰੇ।
ਜੀ ਬਿਲਕੁਲ, ਆਪਾਂ ਤਾਂ ਸਾਰੇ ਚਲਾਣੇ ਕੱਟ ਰਹੇ।
ਜੇ ਸਾਡੇ ਧਰਮ ਨੂੰ ਟਾਰਗੇਟ ਕਰਨਗੇ ਸਰ, ਇਦਾਂ ਹੀ ਠੋਕੂ ਮੈਂ ਉਹਨਾਂ ਨੂੰ। ਭਾਵੇਂ 50 ਵਾਰੀ ਬੰਬ ਸੱਟਣ, ਇਹ ਬੰਬ ਕੀ ਭੈਣ ਦੂਆ, ਸੌਰੀ, ਐਕਸਕਿਊਜ਼ ਮਾਈ ਲੈਂਗੁਏਜ, ਭਾਵੇਂ ਉਹ ਚਲਾ ਦੇਣ, ਭੈਣ ਟੈਂਕ ਚਲਾ ਦੇਣ ਭਾਵੇਂ।
ਨਹੀਂ ਚਲੋ, ਬੀਪ ਕਰ ਦਾਂਗੇ। ਮੈਂ ਤਾਂ ਤੁਹਾਨੂੰ ਪਹਿਲਾਂ ਕਿਹਾ ਸੀ ਕਿ ਪਲੀਜ਼ ਮੇਰੇ ਥੋੜ੍ਹਾ ਜਿਹਾ ਕੋਸ਼ਿਸ਼ ਕਰੀਓ ਕਿ ਨਾ ਹੋਵੇ। ਸੋ ਤੁਸੀਂ ਦੇਖਿਆ ਕਿ ਕਾਫੀ ਇਮੋਸ਼ਨਲ ਹੋ ਗਏ ਨੇ ਆਪਣੇ ਧਰਮ ਨੂੰ ਲੈ ਕੇ Rozer Sandhu, ਤੇ ਉਹਨਾਂ ਨੂੰ ਲੱਗਦਾ ਕਿ ਸ਼ਾਇਦ ਇਹੀ ਤਰੀਕਾ ਜੋ ਉਹ ਕਰ ਰਹੇ ਨੇ ਉਹਦੇ ਨਾਲ ਹੀ ਲੋਕ ਸੁਧਰਨਗੇ। ਸੋ ਮੈਂ ਇਹਦੇ ਨਾਲ ਨਹੀਂ ਐਗਰੀ ਹੁੰਦਾ, ਬਟ ਲੱਗਦਾ ਹੈ ਕਿ ਸ਼ਾਇਦ ਉਹਨਾਂ ਨੇ ਜੋ ਤਰੀਕਾ ਅਪਣਾਇਆ ਗਲਤ ਹੈ, ਪਰ ਉਹਨਾਂ ਦਾ ਆਪਣਾ ਤਰੀਕਾ ਉਹਨਾਂ ਨੂੰ ਲੱਗਦਾ ਕਿ ਸਹੀ ਹੈ। ਸੋ ਤੁਸੀਂ ਵੀ ਇਹ ਜ਼ਰੂਰ ਧਿਆਨ ਰੱਖੋ ਕਿ ਸੋਸ਼ਲ ਮੀਡੀਆ 'ਤੇ ਆਉਣ ਵਾਲੀ ਹਰ ਚੀਜ਼ ਨੂੰ ਉਸ ਤਰੀਕੇ ਅਸੈਪਟ ਨਹੀਂ ਕਰਨਾ ਚਾਹੀਦਾ, ਕਿਉਂਕਿ ਆਉਣ ਵਾਲੀਆਂ ਜਨਰੇਸ਼ਨਾਂ ਖਰਾਬ ਹੋ ਜਾਣਗੀਆਂ। ਜਿਸ ਤਰ੍ਹਾਂ ਕਿ ਨਸ਼ੇ ਨੇ ਨੌਜਵਾਨੀ ਨੂੰ ਘਾਣ ਲਾ ਦਿੱਤੀ ਹੈ, ਉਸ ਤਰ੍ਹਾਂ ਆਉਣ ਵਾਲੇ ਸਮੇਂ 'ਚ ਇਹ ਸੋਸ਼ਲ ਮੀਡੀਆ 'ਤੇ ਜੋ ਚੱਲ ਰਿਹਾ, ਇਹ ਵੀ ਨੌਜਵਾਨੀ ਨੂੰ ਘਾਣ ਲਗਾ ਸਕਦਾ ਹੈ। ਸੋ ਬਚਣ ਦੀ ਜ਼ਰੂਰਤ ਹੈ। ਪੇਰੈਂਟਸ ਨੂੰ ਰਿਕੁਐਸਟ ਕਰਾਂਗੇ ਕਿ ਆਪਣੇ ਬੱਚਿਆਂ ਦਾ ਧਿਆਨ ਰੱਖੋ। Rozer Sandhu ਜੀ ਨੂੰ ਵੀ ਇੱਕ ਵਾਰੀ ਮੈਂ ਲਾਸਟ ਤੇ ਫਿਰ ਕਹਾਂਗੇ ਕਿ ਕੋਸ਼ਿਸ਼ ਕਰੋ ਕਿ ਹੋਰ ਤਰੀਕੇ ਸਮਝਾਉਣ, ਜੇ ਨਹੀਂ ਮੰਨਦੇ ਫਿਰ ਚਲੋ ਜੋ ਤੁਹਾਡਾ ਤਰੀਕਾ।
ਸਰ ਤੁਸੀਂ ਦੱਸ ਦਿਓ ਸਰ ਤਰੀਕਾ, ਤੁਸੀਂ ਦੱਸ ਦਿਓ ਸਰ।
ਨਹੀਂ ਚਲੋ, ਨਹੀਂ ਨਹੀਂ, ਚਲੋ ਕੋਈ ਗੱਲ ਨਹੀਂ, ਬਹੁਤ ਮਿਹਰਬਾਨੀ। ਕੈਮਰਾਮੈਨ ਹਿਮਾਂਸ਼ੂ ਨਾਲ ਪਰਮਜੀਤ ਸਿੰਘ Rangpuri, Jalandhar. Thank you.